ਮੈਂ ਦੁਬਈ ਤੋਂ ਪੈਸੇ ਇਕੱਠੇ ਕਰਕੇ ਵਾਪਸ ਇੰਡੀਆ ਆ ਰਿਹਾ ਸੀ ਤਾਂ ਕਿ ਮੈਂ ਆਪਣੀ ਧੀ ਦਾ ਵਿਆਹ ਕਰ ਸਕਾਂ। ਤਾਂ ਏਅਰਪੋਰਟ ਦੇ ਬਾਹਰ ਮੈਨੂੰ ਇੱਕ ਬਜ਼ੁਰਗ ਔਰਤ ਮਿਲੀ, ਜੋ ਮੇਰੇ ਪੈਰਾਂ ਵਿੱਚ ਡਿੱਗ ਕੇ ਕਹਿੰਦੀ, "ਮੇਰੇ ਪੁੱਤ ਨੇ ਆਪਣੇ ਬਾਪੂ ਨੂੰ ਮਾਰ ਦਿੱਤਾ, ਉਸ ਦੇ ਅੰਤਿਮ ਸੰਸਕਾਰ ਲਈ ਪੈਸੇ ਦੇ ਦੇ, ਬਦਲੇ ਵਿੱਚ ਜੋ ਤੂੰ ਕਹੇਂਗਾ ਉਹ ਮੈਂ ਕਰਨ ਲਈ ਤਿਆਰ ਹਾਂ।" ਇਹ ਸੁਣ ਕੇ ਮੈਂ ਉਸ ਨੂੰ ਪੈਸੇ ਦੇ ਦਿੱਤੇ ਤੇ ਭੇਜ ਦਿੱਤਾ। ਫਿਰ ਸੋਚਿਆ ਕਿ ਇਹ ਮੰਗਣ ਦਾ ਨਵਾਂ ਤਰੀਕਾ ਹੋ ਸਕਦਾ ਹੈ। ਮੈਂ ਉਸ ਦੇ ਪਿੱਛੇ ਉਸ ਦੇ ਘਰੇ ਚਲਾ ਗਿਆ ਤਾਂ ਸਾਹਮਣੇ ਦਾ ਦ੍ਰਿਸ਼ ਵੇਖ ਕੇ ਮੇਰੇ ਪੈਰਾਂ ਹੇਠੋਂ ਜ਼ਮੀਨ ਨਿਕਲ ਗਈ। ਮੈਂ ਪੂਰੇ ਦਸ ਸਾਲ ਬਾਅਦ ਪੰਜਾਬ ਵਿੱਚ ਪੈਰ ਰੱਖਿਆ ਸੀ। ਦਸ ਸਾਲ ਅਣਥੱਕ ਮਿਹਨਤ ਕੀਤੀ ਤਾਂ ਕਿ ਮੈਂ ਆਪਣੀ ਬੇਟੀ ਦੇ ਵਿਆਹ ਲਈ ਪੈਸੇ ਇਕੱਠੇ ਕਰ ਸਕਾਂ। ਮੇਰੀ ਇੱਕ ਬੇਟੀ ਸੀ ਤੇ ਇੱਕ ਬੇਟਾ। ਮੈਨੂੰ ਆਪਣੇ ਬੇਟੇ ਦੀ ਜ਼ਿਆਦਾ ਚਿੰਤਾ ਨਹੀਂ ਸੀ, ਪਰ ਮੈਂ ਚਾਹੁੰਦਾ ਸੀ ਕਿ ਮੇਰੀ ਧੀ ਦਾ ਰਿਸ਼ਤਾ ਚੰਗੇ ਖਾਂਦੇ-ਪੀਂਦੇ ਪਰਿਵਾਰ ਵਿੱਚ ਹੋ ਜਾਵੇ। ਮੈਂ ਆਪਣੇ ਘਰਵਾਲੀ ਨੂੰ ਕਿਹਾ ਕਿ ਇਹ ਮੇਰੀ ਆਪਣੀ ਧੀ ਦਾ ਰਿਸ਼ਤਾ ਤੂੰ ਚੰਗੇ ਤੇ ਅਮੀਰ ਪਰਿਵਾਰ ਵਿੱਚ ਕਰਨਾ। ਤਾਂ ਮੇਰੀ ਘਰਵਾਲੀ ਕਹਿਣ ਲੱਗੀ, "ਕੀ ਹੋ ਗਿਆ ਹੈ ਤੈਨੂੰ ਸੁਰਜੀਤ, ਤੂੰ ਜਾਣਦਾ ਹੈਂ ਅਮੀਰ ਲੋਕਾਂ ਦੇ ਨਖਰੇ ਕਿੰਨੇ ਵੱਡੇ ਹੁੰਦੇ ਨੇ। ਉਹਨਾਂ ਦੇ ਮੁਤਾਬਕ ਦਾਜ ਦੇਣਾ ਪੈਂਦਾ ਹੈ, ਫਰਨੀਚਰ, ਕੱਪੜੇ, ਤੇ ਜੇ ਘੱਟ ਕੀਮਤ ਦੀਆਂ ਚੀਜ਼ਾਂ ਦਿੱਤੀਆਂ ਜਾਣ ਤਾਂ ਉਹ ਬਹੁਤ ਗੱਲਾਂ ਕਰਨਗੇ। ਆਪਾਂ ਮਿਡਲ ਕਲਾਸ ਲੋਕ ਹਾਂ, ਇਹੋ ਜਿਹੇ ਲੋਕਾਂ ਨਾਲ ਰਿਸ਼ਤਾ ਨਹੀਂ ਤੈਅ ਕਰ ਸਕਦੇ, ਜਿਨ੍ਹਾਂ ਦੇ ਨਾਲ ਆਪਾਂ ਕਦੇ ਵੀ ਨਿਭਾ ਨਾ ਸਕੀਏ।" ਮੈਂ ਕਿਹਾ, "ਨਹੀਂ, ਮੇਰੀ ਬੱਚੀ ਮੇਰੇ ਲਈ ਰਾਜਕੁਮਾਰੀ ਹੈ, ਮੈਂ ਰਾਜਕੁਮਾਰੀ ਦੀ ਤਰ੍ਹਾਂ ਇਸ ਦਾ ਵਿਆਹ ਕਰਾਂਗਾ। ਇਸ ਲਈ ਤਾਂ ਮੈਂ ਵਿਦੇਸ਼ ਵਿੱਚ ਧੱਕੇ ਖਾ ਰਿਹਾ ਹਾਂ।" ਕਈ ਵਾਰ ਮੇਰੀ ਪਤਨੀ ਹਾਲਾਤਾਂ ਤੋਂ ਤੰਗ ਆ ਕੇ ਫੋਨ ਤੇ ਰੋਂਦੀ ਤੇ ਕਹਿੰਦੀ, "ਸੁਰਜੀਤ, ਤੂੰ ਵਾਪਸ ਆ ਜਾ, ਬੜੀ ਔਖੀ ਜ਼ਿੰਦਗੀ ਹੈ ਤੇਰੇ ਬਿਨਾਂ। ਮੈਨੂੰ ਤਾਂ ਸਮਝ ਨਹੀਂ ਆਉਂਦਾ ਕਿ ਮੈਂ ਕੀ ਕਰਾਂ ਤੇ ਕੀ ਨਾ ਕਰਾਂ।" ਅਸਲ ਵਿੱਚ ਮੇਰੀ ਪਤਨੀ ਜਸਵੀਰ ਬਹੁਤ ਠੰਡੇ ਸੁਭਾਅ ਦੀ ਔਰਤ ਸੀ। ਉਹ ਪਿੰਡ ਵਿੱਚ ਰਹਿੰਦੀ ਸੀ। ਮੈਂ ਆਪਣੀ ਬੇਬੇ ਦੇ ਨਾਲ ਸ਼ਹਿਰ ਵਿੱਚ ਰਹਿੰਦਾ ਸੀ। ਬੇਬੇ ਨੂੰ ਆਪਣੀ ਸਹੇਲੀ ਦੀ ਕੁੜੀ ਜਸਵੀਰ ਬਹੁਤ ਪਸੰਦ ਸੀ, ਇਸ ਲਈ ਕੋਈ ਵੀ ਨਾਂਹ-ਨੁੱਕਰ ਨਹੀਂ ਸੀ ਕੀਤੀ। ਜਦੋਂ ਮੈਂ ਵਿਆਹ ਕਰਕੇ ਜਸਵੀਰ ਨੂੰ ਸ਼ਹਿਰ ਲੈ ਕੇ ਆਇਆ ਤਾਂ ਉਹ ਬਹੁਤ ਡਰਦੀ ਸੀ। ਉਹ ਗੇਟ ਦੇ ਕੋਲ ਵੀ ਨਹੀਂ ਜਾਂਦੀ ਸੀ। ਕਹਿੰਦੀ ਸੀ, ਮੈਨੂੰ ਚੰਗਾ ਨਹੀਂ ਲੱਗਦਾ। ਤਾਂ ਮੇਰੀ ਬੇਬੇ ਉਸ ਨੂੰ ਕਹਿੰਦੀ ਕਿ ਆਂਢ-ਗੁਆਂਢ ਦੇ ਘਰਾਂ ਵਿੱਚ ਚਲੀ ਜਾਇਆ ਕਰ, ਪਰ ਉਹ ਘਰ ਦੇ ਅੰਦਰ ਹੀ ਰਹਿੰਦੀ। ਉਹ ਬਹੁਤ ਸਮਝਦਾਰ ਸੀ। ਪੂਰੇ ਘਰ ਨੂੰ ਉਸਨੇ ਬਹੁਤ ਸੰਭਾਲ ਕੇ ਰੱਖਿਆ ਹੋਇਆ ਸੀ। ਉਹ ਬਹੁਤ ਜ਼ਿਆਦਾ ਸਚਿਆਰੀ ਸੀ। ਹਰ ਇੱਕ ਚੀਜ਼ ਤੇ ਕਵਰ ਚੜ੍ਹਾ ਕੇ ਰੱਖਦੀ ਸੀ। ਮੈਨੂੰ ਲੱਗਦਾ ਸੀ ਜਿਵੇਂ ਜਸਵੀਰ ਨੇ ਮੇਰੇ ਘਰ ਨੂੰ ਸਵਰਗ ਬਣਾ ਦਿੱਤਾ ਹੋਵੇ। ਬਸ ਉਸਦੀ ਇੱਕ ਹੀ ਪ੍ਰੋਬਲਮ ਸੀ ਕਿ ਉਹ ਘਰੋਂ ਬਾਹਰ ਨਿਕਲਣ ਤੇ ਬਹੁਤ ਘਬਰਾਉਂਦੀ ਸੀ। ਉਸ ਨੂੰ ਰਸਤਿਆਂ ਦਾ ਪਤਾ ਹੀ ਨਹੀਂ ਚੱਲਦਾ ਸੀ।
ਕਈ ਵਾਰ ਜਦੋਂ ਮੈਂ ਉਸ ਨੂੰ ਆਪਣੇ ਮੋਟਰਸਾਈਕਲ ਤੇ ਬਾਹਰ ਲੈ ਕੇ ਜਾਂਦਾ ਤਾਂ ਉਸ ਨੂੰ ਸਮਝਾਉਂਦਾ ਕਿ ਦੇਖ, ਮੇਨ ਰੋਡ ਤੇ ਆ ਕੇ ਕੁਝ ਗਲੀਆਂ ਛੱਡ ਕੇ ਹੀ ਇੱਕ ਛੋਟੀ ਜਿਹੀ ਮਾਰਕੀਟ ਆ, ਇੱਥੇ ਖਾਣ-ਪੀਣ ਦਾ ਬਹੁਤ ਸਮਾਨ ਮਿਲਦਾ। ਤੂੰ ਬੇਬੇ ਦੇ ਨਾਲ ਆ ਕੇ ਰਾਸ਼ਨ ਖਰੀਦ ਲਿਆ ਕਰ। ਮੈਂ ਨੌਕਰੀ ਕਰਦਾ ਹਾਂ, ਦਫ਼ਤਰ ਤੋਂ ਆ ਕੇ ਮੈਨੂੰ ਸਾਰੇ ਘਰ ਦਾ ਸਮਾਨ ਲੈ ਕੇ ਆਉਣਾ ਪੈਂਦਾ ਸੀ। ਚਲੋ ਜੇ ਤੂੰ ਇੰਨਾ ਵੀ ਕਰ ਲਵੇਂ ਤਾਂ ਮੇਰੀ ਵੀ ਕੋਈ ਪਰੇਸ਼ਾਨੀ ਹੱਲ ਹੋ ਜਾਵੇਗੀ। ਪਰ ਉਹ ਇਸ ਤਰ੍ਹਾਂ ਕਰਦੀ ਸੀ ਜਿਵੇਂ ਮੈਂ ਉਸ ਨੂੰ ਕਿਸੇ ਜੰਗਲ ਵਿੱਚ ਛੱਡ ਰਿਹਾ ਹੋਵਾਂ। ਕਹਿੰਦੀ, ਮੈਨੂੰ ਨਹੀਂ ਯਾਦ ਰਹਿੰਦੇ ਰਸਤੇ ਸੁਰਜੀਤ, ਜੇ ਮੈਂ ਗੁੰਮ ਹੋ ਗਈ ਫਿਰ ਤੂੰ ਸਾਰੀ ਜ਼ਿੰਦਗੀ ਮੈਨੂੰ ਲੱਭਦਾ ਰਹਿ ਜਾਏਂਗਾ। ਮੈਂ ਉਸ ਦੀ ਇਸ ਬੇਵਕੂਫੀ ਵਾਲੀ ਗੱਲ ਤੇ ਹੱਸਣ ਲੱਗ ਜਾਂਦਾ ਸੀ। ਉਹ ਬਹੁਤ ਚੰਗੀ ਸੀ। ਸਭ ਤੋਂ ਚੰਗੀ ਗੱਲ ਇਹ ਸੀ ਕਿ ਮੇਰੀ ਬੇਬੇ ਤੇ ਜਸਵੀਰ ਦੀ ਆਪਸ ਵਿੱਚ ਬਹੁਤ ਬਣਦੀ ਸੀ। ਘਰ ਉਦੋਂ ਸਵਰਗ ਬਣਦਾ ਹੈ ਜਦੋਂ ਸੱਸ ਨੂੰ ਨੂੰਹ ਨੂੰਹ ਨਹੀਂ ਧੀ ਸਮਝੇ ਤੇ ਮੇਰੀ ਬੇਬੇ ਨੇ ਵੀ ਇਹੀ ਕੀਤਾ ਸੀ। ਉਸ ਨੂੰ ਆਪਣੇ ਸੀਨੇ ਨਾਲ ਲਗਾ ਕੇ ਰੱਖਦੀ ਸੀ ਉਹ। ਰੱਬ ਨੇ ਮੈਨੂੰ ਸਭ ਤੋਂ ਪਹਿਲਾਂ ਧੀ ਦਿੱਤੀ ਸੀ। ਜਦੋਂ ਮੇਰੀ ਧੀ ਹੋਈ ਤਾਂ ਮੈਂ ਉਸ ਦਾ ਮੱਥਾ ਚੁੰਮਿਆ, ਉਸ ਨੂੰ ਸੀਨੇ ਨਾਲ ਲਾਇਆ। ਮੈਨੂੰ ਸ਼ੁਰੂ ਤੋਂ ਹੀ ਧੀ ਦੀ ਬਹੁਤ ਜ਼ਿਆਦਾ ਇੱਛਾ ਸੀ। ਫਰਾਕ ਪਾ ਕੇ ਪਰੀਆਂ ਦੀ ਤਰ੍ਹਾਂ ਇੱਧਰ-ਉੱਧਰ ਘੁੰਮਦੀਆਂ ਕੁੜੀਆਂ ਮੈਨੂੰ ਬਹੁਤ ਵਧੀਆ ਲੱਗਦੀਆਂ ਸੀ। ਉਹ ਤਾਂ ਮੇਰੀ ਦਿਲ ਦਾ ਟੁਕੜਾ ਸੀ। ਮੈਂ ਆਪਣੀ ਧੀ ਦਾ ਨਾਮ ਹਰਲੀਨ ਰੱਖਿਆ। ਹਰਲੀਨ ਸ਼ੁਰੂ ਤੋਂ ਹੀ ਸਾਰੀ ਰਾਤ ਨਹੀਂ ਸੌਂਦੀ ਸੀ ਤੇ ਜਸਵੀਰ ਪਰੇਸ਼ਾਨ ਹੋ ਜਾਂਦੀ ਸੀ। ਕਦੇ-ਕਦੇ ਤਾਂ ਉਹ ਰੋਣ ਲੱਗ ਜਾਂਦੀ ਸੀ। ਮੈਂ ਹਰਲੀਨ ਨੂੰ ਚੁੱਕ ਲੈਂਦਾ ਤੇ ਕਹਿੰਦਾ, ਜਾ ਤੂੰ ਸੌਂ ਜਾ, ਮੈਂ ਆਪੇ ਸੰਭਾਲ ਲਵਾਂਗਾ ਮੇਰੀ ਧੀ ਨੂੰ। ਉਹ ਕਹਿੰਦੀ, ਤੁਸੀਂ ਵੀ ਸਵੇਰੇ ਦਫ਼ਤਰ ਜਾਣਾ ਹੈ। ਮੈਂ ਕਹਿ ਦਿੰਦਾ, ਕੋਈ ਗੱਲ ਨਹੀਂ, ਤੂੰ ਆਰਾਮ ਕਰ ਲਾ। ਉਹ ਸੌਂ ਜਾਂਦੀ ਤੇ ਮੈਂ ਹਰਲੀਨ ਵੱਲ ਵੇਖਣ ਲੱਗ ਜਾਂਦਾ। ਉਹ ਵੀ ਟੁਕਰ-ਟੁਕਰ ਮੈਨੂੰ ਵੇਖਦੀ ਰਹਿੰਦੀ। ਪਤਾ ਨਹੀਂ ਆਪਣੇ ਬੱਚੇ ਨਾਲ ਇੰਨਾ ਪਿਆਰ ਕਿਉਂ ਹੁੰਦਾ ਹੈ। ਮੇਰਾ ਵੀ ਜੀਅ ਚਾਹੁੰਦਾ ਮੈਂ ਬਸ ਉਸ ਨੂੰ ਵੇਖਦਾ ਹੀ ਰਹਾਂ। ਉਸ ਨੂੰ ਸੀਨੇ ਨਾਲ ਲਾ ਕੇ ਮੈਨੂੰ ਬੜੀ ਠੰਢ ਮਿਲਦੀ ਤੇ ਮੈਨੂੰ ਅਹਿਸਾਸ ਹੁੰਦਾ ਕਿ ਆਖਰ ਕਿਉਂ ਆਪਣੇ ਬੱਚਿਆਂ ਦਾ ਇੰਨਾ ਪਿਆਰ ਆਉਂਦਾ ਹੈ। ਥੋੜ੍ਹੇ ਸਮੇਂ ਬਾਅਦ ਜਸਵੀਰ ਫਿਰ ਪ੍ਰੈਗਨੈਂਟ ਹੋ ਗਈ। ਹਜੇ ਹਰਲੀਨ ਕੁਝ ਹੀ ਮਹੀਨਿਆਂ ਦੀ ਸੀ। ਜਸਵੀਰ ਘਰੇ ਆਉਂਦੇ ਹੀ ਰੋਣ ਲੱਗ ਗਈ। ਮੇਰੀ ਬੇਬੇ ਜਸਵੀਰ ਨੂੰ ਵੇਖ ਕੇ ਪਰੇਸ਼ਾਨ ਹੋ ਗਈ ਤੇ ਕਹਿੰਦੀ, ਕੀ ਹੋਇਆ? ਮੈਂ ਕਿਹਾ, ਬੇਬੇ ਤੂੰ ਦਾਦੀ ਬਣਨ ਵਾਲੀ ਹੈਂ। ਤਾਂ ਮੇਰੀ ਬੇਬੇ ਕਹਿੰਦੀ ਕਿ ਧੀਏ, ਇਹ ਤਾਂ ਖੁਸ਼ੀ ਦੀ ਗੱਲ ਹੈ। ਜਸਵੀਰ ਕਹਿੰਦੀ, ਮੇਰੇ ਤੋਂ ਤਾਂ ਇੱਕ ਨਹੀਂ ਸੰਭਾਲੀ ਜਾਂਦੀ, ਮੈਂ ਦੂਜਾ ਬੱਚਾ ਕਿਵੇਂ ਸੰਭਾਲਾਂਗੀ? ਮੇਰੀ ਬੇਬੇ ਨੇ ਉਸ ਦਾ ਬਹੁਤ ਸਾਥ ਦਿੱਤਾ। ਪਰ ਜਦੋਂ ਮੇਰਾ ਬੇਟਾ ਮਨਵੀਰ ਤਿੰਨ ਸਾਲ ਦਾ ਹੋਇਆ ਤਾਂ ਮੇਰੀ ਬੇਬੇ ਇਸ ਦੁਨੀਆ ਨੂੰ ਅਲਵਿਦਾ ਕਹਿ ਗਈ। ਇਸ ਤੋਂ ਬਾਅਦ ਮੇਰਾ ਨਵਾਂ ਇਮਤਿਹਾਨ ਸ਼ੁਰੂ ਹੋ ਗਿਆ।
ਜਸਵੀਰ ਦਾ ਰੋ-ਰੋ ਕੇ ਬੁਰਾ ਹਾਲ ਸੀ। ਉਹ ਮੈਨੂੰ ਕੀ ਸੰਭਾਲਦੀ, ਉਲਟਾ ਮੈਨੂੰ ਉਸਨੂੰ ਸੰਭਾਲਣਾ ਪੈਂਦਾ ਸੀ, ਕਿਉਂਕਿ ਉਹ ਮੇਰੀ ਬੇਬੇ ਨੂੰ ਬਹੁਤ ਪਿਆਰ ਕਰਦੀ ਸੀ। ਮੇਰੀ ਬੇਬੇ ਕੀ ਗਈ, ਮੇਰੇ ਲਈ ਤਾਂ ਮੇਰੀਆਂ ਮੁਸ਼ਕਲਾਂ ਵੱਧ ਗਈਆਂ। ਇੱਕ ਤਾਂ ਬੇਬੇ ਦਾ ਸਦਮਾ, ਉਸ ਦੇ ਕੁਝ ਦਿਨਾਂ ਬਾਅਦ ਮੇਰੀ ਨੌਕਰੀ ਚਲੀ ਗਈ। ਮੈਂ ਤਾਂ ਦੁਖੀ ਹੋ ਗਿਆ। ਦੋ ਬੱਚਿਆਂ ਦਾ ਸਾਥ ਸੀ। ਫਿਰ ਮੈਂ ਆਟੋ ਚਲਾਉਣਾ ਸ਼ੁਰੂ ਕਰ ਦਿੱਤਾ ਅਤੇ ਰਾਤ ਦੇ ਬਾਰਾਂ-ਬਾਰਾਂ ਵਜੇ ਤੱਕ ਮੈਂ ਘਰ ਵਾਪਸ ਆਉਂਦਾ ਸੀ। ਕਦੇ ਬੱਚਿਆਂ ਦਾ ਦੁੱਧ ਖਤਮ ਹੋ ਜਾਂਦਾ ਤੇ ਕਦੇ ਬੱਚਿਆਂ ਦੇ ਖਾਣ ਲਈ ਕੁਝ ਨਾ ਕੁਝ ਲਿਆਉਣਾ ਪੈਂਦਾ। ਜਸਵੀਰ ਸਿਰਫ ਮੇਰੇ ਲਈ ਦੋ ਰੋਟੀਆਂ ਪਕਾਉਂਦੀ ਤੇ ਸਬਜ਼ੀ ਰੱਖਦੀ ਸੀ। ਜਦੋਂ ਮੈਂ ਕਹਿੰਦਾ ਕਿ ਤੂੰ ਰੋਟੀ ਖਾ ਲਈ, ਤਾਂ ਉਹ ਕਹਿ ਦਿੰਦੀ, ਹਾਂ, ਮੈਂ ਖਾ ਲਈ, ਪਰ ਉਸ ਤੇ ਉਸ ਦੇ ਸੁੱਕੇ ਬੁੱਲ੍ਹ ਮੈਨੂੰ ਦੱਸ ਦਿੰਦੇ ਕਿ ਉਹ ਭੁੱਖੀ ਆ। ਮੈਂ ਉਸਨੂੰ ਇਹੀ ਕਹਿੰਦਾ ਕਿ ਮੈਨੂੰ ਭੁੱਖ ਨਹੀਂ ਆ, ਮੈਂ ਬਾਹਰੋਂ ਖਾ ਕੇ ਆਇਆ ਹਾਂ, ਤੂੰ ਖਾ ਲਾ। ਬਸ ਸਾਡੀ ਦੋਨਾਂ ਦੀ ਇਹੀ ਕੋਸ਼ਿਸ਼ ਰਹਿੰਦੀ। ਉਹ ਮੇਰਾ ਧਿਆਨ ਰੱਖਦੀ ਤੇ ਮੈਂ ਉਸਦਾ। ਪਰ ਇਹ ਕੋਈ ਹੱਲ ਨਹੀਂ ਸੀ। ਕਦੋਂ ਤੱਕ ਮੈਂ ਉਸਨੂੰ ਭੁੱਖਾ ਰੱਖ ਸਕਦਾ ਸੀ ਤੇ ਕਦੋਂ ਤੱਕ ਖੁਦ ਢਿੱਡ 'ਤੇ ਪੱਥਰ ਬੰਨ੍ਹ ਕੇ ਰਹਿ ਸਕਦਾ ਸੀ। ਮੈਂ ਦੁਬਈ ਵਿੱਚ ਨੌਕਰੀ ਲਈ ਆਪਣੀ ਅਰਜ਼ੀ ਭੇਜ ਦਿੱਤੀ ਤੇ ਮੈਨੂੰ ਬਹੁਤ ਜਲਦੀ ਨੌਕਰੀ ਮਿਲ ਗਈ। ਪਰ ਪ੍ਰੋਬਲਮ ਇਹ ਸੀ ਕਿ ਦਸ ਸਾਲ ਦਾ ਐਗਰੀਮੈਂਟ ਸੀ। ਦਸ ਸਾਲ ਤੋਂ ਪਹਿਲਾਂ ਮੈਂ ਵਾਪਸ ਨਹੀਂ ਆ ਸਕਦਾ ਸੀ। ਜਦੋਂ ਮੈਂ ਜਸਵੀਰ ਨਾਲ ਇਹ ਗੱਲ ਕੀਤੀ ਤਾਂ ਉਹ ਮੈਨੂੰ ਹੈਰਾਨੀ ਨਾਲ ਦੇਖਣ ਲੱਗੀ। ਉਸ ਦੀਆਂ ਅੱਖਾਂ ਵਿੱਚ ਮੋਟੇ-ਮੋਟੇ ਹੰਝੂ ਆ ਗਏ। ਕਹਿੰਦੀ, ਬੇਬੇ ਵੀ ਮੈਨੂੰ ਛੱਡ ਕੇ ਚਲੀ ਗਈ ਤੇ ਹੁਣ ਤੁਸੀਂ ਵੀ ਇੰਨੀ ਦੂਰ ਜਾ ਰਹੇ ਹੋ। ਦਸ ਸਾਲ ਮੈਂ ਕਿਵੇਂ ਲੰਘਾਵਾਂਗੀ? ਮੈਨੂੰ ਚੰਗੀ ਤਰ੍ਹਾਂ ਪਤਾ ਸੀ, ਮੈਨੂੰ ਤਾਂ ਇੱਥੋਂ ਦੇ ਰਸਤਿਆਂ ਦਾ ਵੀ ਨਹੀਂ ਪਤਾ, ਮੈਂ ਕੀ ਕਰਾਂਗੀ? ਸੁਰਜੀਤ, ਜਦੋਂ ਉਸਨੇ ਇਹ ਕਿਹਾ ਤਾਂ ਮੈਂ ਘਬਰਾ ਗਿਆ ਤੇ ਮੈਂ ਉਸਨੂੰ ਕਿਹਾ ਕਿ ਨਾ ਤਾਂ ਮੈਂ ਭੁੱਖਾ ਰਹਿ ਸਕਦਾ ਤੇ ਨਾ ਤੈਨੂੰ ਰੱਖ ਸਕਦਾ। ਉਹ ਕਹਿੰਦੀ, ਦੋ-ਦੋ ਬੱਚੇ ਨੇ, ਮੈਂ ਇਕੱਲੀ ਕਿਵੇਂ ਸੰਭਾਲਾਂਗੀ? ਮੈਂ ਕਿਹਾ, ਕੋਈ ਮੁਸ਼ਕਲ ਨਹੀਂ ਆ। ਅੱਜ ਮੇਰੇ ਜਾਣ ਵਿੱਚ ਸਿਰਫ ਦੋ ਮਹੀਨੇ ਬਾਕੀ ਨੇ, ਮੈਂ ਤੈਨੂੰ ਸਾਰੇ ਰਸਤੇ ਯਾਦ ਕਰਵਾ ਦਿਆਂਗਾ, ਤੇਰਾ ਬੈਂਕ ਅਕਾਊਂਟ
ਦਿਆਂਗਾ, ਫਿਰ ਤੂੰ ਬੈਂਕ ਵਿੱਚ ਜਾ ਕੇ ਪੈਸੇ ਕਢਵਾ ਲੈਣੇ ਤੇ ਘਰ ਦੀਆਂ ਸਾਰੀਆਂ ਚੀਜ਼ਾਂ ਲੈ ਆਉਣਾ।
ਦੇਖ, ਕੋਈ ਵੀ ਮੁਸ਼ਕਲ ਨਹੀਂ ਹੋਵੇਗੀ। ਬਹੁਤ ਔਰਤਾਂ ਇਹੋ ਜਿਹੀ ਜ਼ਿੰਦਗੀ ਗੁਜ਼ਾਰਦੀਆਂ ਨੇ। ਪਰ ਉਹ ਸਿਰ ਹਿਲਾ ਕੇ ਰੋਈ ਜਾ ਰਹੀ ਸੀ। ਮੇਰੇ ਦੋਨੇ ਹੱਥ ਉਸਨੇ ਘੁੱਟ ਕੇ ਫੜ ਰੱਖੇ ਸੀ, ਜਿਵੇਂ ਛੱਡੇਗੀ ਤਾਂ ਮੈਂ ਭੱਜ ਜਾਵਾਂਗਾ। ਮੈਂ ਉਸਨੂੰ ਸਮਝਾਇਆ, ਪਰ ਉਹ ਨਾ ਸਮਝੀ। ਬੜੀ ਮੁਸ਼ਕਲ ਨਾਲ ਮੈਂ ਉਸਨੂੰ ਰਸਤੇ ਯਾਦ ਕਰਵਾਏ, ਉਹ ਵੀ ਘਰ ਦੇ ਨੇੜੇ-ਨੇੜੇ, ਕਿ ਜਿੱਥੇ ਉਹ ਜ਼ਰੂਰਤ ਦਾ ਸਮਾਨ ਲੈ ਕੇ ਆ ਸਕਦੀ ਹੋਵੇ। ਫਿਰ ਉਸਦਾ ਬੈਂਕ ਵਿੱਚ ਅਕਾਊਂਟ ਖੁਲ੍ਹਵਾਇਆ। ਜਿਸ ਦਿਨ ਮੈਂ ਜਾਣਾ ਸੀ, ਉਸ ਦਿਨ ਉਹ ਬਹੁਤ।
ਹਰਲੀਨ ਵੀ ਰੋਂਦੇ ਹੋਏ ਮੇਰੇ ਵੱਲ ਆਪਣੇ ਹੱਥ ਕਰ ਰਹੀ ਸੀ। ਉਹ ਤਿੰਨ ਸਾਲ ਦੀ ਹੋ ਗਈ ਸੀ ਤੇ ਮੇਰਾ ਬੇਟਾ ਮਨਵੀਰ ਦੋ ਸਾਲ ਦਾ ਸੀ। ਹਰਲੀਨ ਨੂੰ ਬਹੁਤ ਕੁਝ ਸਮਝ ਆ ਗਈ ਸੀ ਕਿ ਮੈਂ ਕਿਤੇ ਦੂਰ ਜਾ ਰਿਹਾ ਹਾਂ, ਪਰ ਮਨਵੀਰ ਨਹੀਂ ਸਮਝ ਪਾ ਰਿਹਾ ਸੀ ਤੇ ਮੈਨੂੰ ਵੀ ਇਹ ਲੱਗ ਰਿਹਾ ਸੀ ਕਿ ਮੈਂ ਆਪਣੇ ਬੱਚਿਆਂ ਨੂੰ ਛੱਡ।
ਕਿਵੇਂ ਜਾਵਾਂ?
ਮੈਂ ਰੋਂਦੇ-ਰੋਂਦੇ ਆਪਣੀ ਪਤਨੀ ਤੇ ਬੱਚਿਆਂ ਨੂੰ ਛੱਡ ਕੇ ਦੁਬਈ ਚਲਿਆ ਗਿਆ। ਮੇਰੀਆਂ ਅੱਖਾਂ ਵੀ ਭਿੱਜੀਆਂ ਹੋਈਆਂ ਸੀ। ਜੇ ਜਸਵੀਰ ਨੂੰ ਮੇਰੇ ਤੋਂ ਬਗੈਰ ਰਹਿਣ ਦੀ ਆਦਤ ਨਹੀਂ ਸੀ ਤੇ ਮੈਨੂੰ ਵੀ ਨਹੀਂ ਸੀ। ਮੈਂ ਦੁਬਈ ਪਹੁੰਚ ਕੇ ਜਿਵੇਂ ਹੀ ਦਸ ਸਾਲ ਦਾ ਐਗਰੀਮੈਂਟ ਸਾਈਨ ਕੀਤਾ ਤਾਂ ਮੇਰੇ ਹੱਥ ਕੰਬ ਰਹੇ ਸੀ। ਮੇਰਾ ਦਿਲ ਜ਼ੋਰ ਨਾਲ ਧੜਕ ਰਿਹਾ ਸੀ ਕਿ ਦਸ ਸਾਲ ਮੈਂ ਆਪਣੀ ਪਤਨੀ ਤੇ ਬੱਚਿਆਂ ਦੀ ਸ਼ਕਲ ਨਹੀਂ ਵੇਖਣੀ। ਇਸ ਤਰ੍ਹਾਂ ਲੱਗ ਰਿਹਾ ਸੀ ਕਿ ਮੈਂ ਨੌਕਰੀ ਨਹੀਂ ਕਰ ਰਿਹਾ, ਕੋਈ ਸਜ਼ਾ ਭੁਗਤ ਰਿਹਾ ਹੋਵਾਂ। ਫਿਰ ਮੈਂ ਰੋਜ਼ ਜਸਵੀਰ ਨੂੰ ਫੋਨ ਕਰਦਾ ਤੇ ਉਹ ਮੇਰੀ ਆਵਾਜ਼ ਸੁਣ ਕੇ ਰੋਣ ਲੱਗ ਜਾਂਦੀ। ਹਰਲੀਨ ਨਾਲ ਗੱਲ ਕਰਦਾ-ਕਰਦਾ ਹੌਲੀ-ਹੌਲੀ ਉਹ ਰੋਣੋਂ ਹਟ ਗਈ। ਸ਼ਾਇਦ ਉਸਨੇ ਮਨ ਨੂੰ ਸਮਝਾ ਲਿਆ ਸੀ। ਫਿਰ ਉਹ ਕਹਿਣ ਲੱਗੀ, ਅੱਜ ਮੈਂ ਪਹਿਲੀ ਵਾਰ ਦੁਕਾਨ ਤੋਂ ਰਾਸ਼ਨ ਲੈਣ ਆਈ ਹਾਂ, ਮੈਨੂੰ ਬਹੁਤ ਡਰ ਲੱਗ ਰਿਹਾ ਸੀ। ਮੈਂ ਕਿਹਾ, ਪਰ ਕੁਝ ਹੋਇਆ ਤਾਂ ਨਹੀਂ ਨਾ? ਉਹ ਕਹਿੰਦੀ, ਨਹੀਂ, ਤੁਹਾਨੂੰ ਨਹੀਂ ਪਤਾ ਸੁਰਜੀਤ, ਪਰ ਮੈਨੂੰ ਰਾਤ ਨੂੰ ਬਹੁਤ ਡਰ ਲੱਗਦਾ ਹੈ। ਮੈਂ ਸਾਰੀਆਂ ਖਿੜਕੀਆਂ ਤੇ ਦਰਵਾਜ਼ੇ ਬੰਦ ਕਰ ਦਿੰਦੀ ਹਾਂ ਤੇ ਘਰ ਦੇ ਬਾਹਰ ਤਾਲਾ ਲਗਾ ਦਿੰਦੀ ਹਾਂ। ਫਿਰ ਵੀ ਡਰ ਲੱਗਦਾ ਰਹਿੰਦਾ ਹੈ ਕਿਤੇ ਕੋਈ ਕੰਧ ਟੱਪ ਕੇ ਅੰਦਰ ਨਾ ਆ ਜਾਏ। ਛੋਟੇ-ਛੋਟੇ ਦੋ ਬੱਚੇ ਨੇ, ਮੈਨੂੰ ਬਹੁਤ ਡਰ ਲੱਗਦਾ ਹੈ। ਮੈਂ ਕਿਹਾ, ਡਰਨ ਦੀ ਕੀ ਲੋੜ ਆ, ਮੈਂ ਆਂਢ-ਗੁਆਂਢ ਨੂੰ ਕਹਿ ਗਿਆ ਹਾਂ, ਚਾਚੀ ਤੇਰਾ ਖਿਆਲ
ਜੇ ਦਿਲ ਘਬਰਾਇਆ ਤਾਂ ਉਸ ਦੇ
ਚਲੀ ਜਾਈਂ। ਪਰ ਜਦੋਂ ਪਹਿਲੀ ਲੋਹੜੀ ਆਈ ਤਾਂ ਮੈਂ ਬਹੁਤ ਰੋਇਆ ਸੀ ਤੇ ਜਸਵੀਰ ਵੀ ਬਹੁਤ ਰੋਈ ਸੀ। ਕਹਿੰਦੀ ਸੀ, ਇੱਕ ਤਾਂ ਤੁਹਾਡੇ ਬਗੈਰ ਪਹਿਲੀ ਲੋਹੜੀ ਗੁਜ਼ਾਰਨਾ ਮੇਰੇ ਲਈ ਇੰਨਾ ਔਖਾ ਹੈ ਤੇ ਉਸ ਲਈ ਉਹ ਤਿਆਰ ਵੀ ਨਹੀਂ ਹੋਈ, ਬਸ ਬੱਚਿਆਂ ਨੂੰ ਤਿਆਰ ਕਰ ਦਿੱਤਾ। ਮੈਂ ਕਿਹਾ, ਕੁਝ ਦਿਨਾਂ ਲਈ ਕਿਤੇ ਚਲੀ ਜਾ। ਕਹਿੰਦੀ, ਡਰ ਲੱਗਦਾ ਹੈ, ਡੈਡੀ ਬਿਮਾਰ ਰਹਿੰਦੇ ਆ, ਉਹ ਤਾਂ ਆ ਨਹੀਂ ਸਕਦੇ ਤੇ ਭਰਾ ਤਾਂ ਵੈਸੇ ਵੀ ਕਿਸੇ ਕੰਮ ਦਾ ਨਹੀਂ, ਉਸ ਤੋਂ ਤਾਂ ਮਦਦ ਵੀ ਕੀ ਮੰਗਾਂ, ਉਹ ਸਮਝਣਗੇ ਕਿ ਮੈਂ ਉਹਨਾਂ ਦੇ ਸਿਰ 'ਤੇ ਆ ਕੇ ਬੈਠ ਗਈ ਆਂ। ਬੜੀ ਹੀ ਸਵਾਭਿਮਾਨ ਔਰਤ ਸੀ ਉਹ। ਗਰੀਬੀ ਸਹਿ ਸਕਦੀ ਸੀ, ਪਰ ਕਿਸੇ ਦੇ ਅੱਗੇ ਹੱਥ ਜੋੜਨਾ ਉਸ ਨੂੰ ਬੁਰਾ ਲੱਗਦਾ ਸੀ। ਫਿਰ ਸਮਾਂ ਹੀ ਇਸ ਤਰ੍ਹਾਂ ਦਾ ਮੁਸ਼ਕਲਾਂ ਨਾਲ ਭਰਿਆ ਸੀ। ਹੌਲੀ-ਹੌਲੀ ਇਹ ਸਮਾਂ ਘਟਦਾ ਗਿਆ ਤੇ ਮੈਂ ਆਪਣੀ ਨੌਕਰੀ ਦੇ ਇਲਾਵਾ ਰਾਤ ਨੂੰ ਕੁਝ ਘੰਟੇ ਹੋਰ ਕੰਮ ਕਰਨਾ ਸ਼ੁਰੂ ਕਰ ਦਿੱਤਾ। ਛੇ ਸਾਲ ਬਾਅਦ ਜਦੋਂ ਮੈਂ ਘਰ ਆਇਆ ਤਾਂ ਮੇਰੀ ਬੇਟੀ ਗਿਆਰਾਂ ਸਾਲ ਦੀ ਹੋ ਚੁੱਕੀ ਸੀ ਤੇ ਬੇਟਾ ਨੌਂ ਸਾਲ ਦਾ। ਉਹ ਮੇਰੇ ਗਲ ਲੱਗ ਕੇ ਰੋਣ ਲੱਗੇ। ਮੇਰੀਆਂ ਵੀ ਅੱਖਾਂ ਵਿੱਚ ਹੰਝੂ ਆ ਗਏ ਤੇ ਜਸਵੀਰ ਤਾਂ ਉੱਚੀ-ਉੱਚੀ ਰੋ ਰਹੀ ਸੀ। ਮੈਂ ਜੋ ਪੈਸੇ ਕਮਾਏ ਸੀ, ਉਹਨਾਂ ਨਾਲ ਆਪਣੀ ਡਬਲ ਕੋਠੀ ਪਾ ਲਈ ਸੀ। ਜਸਵੀਰ ਬੱਚਿਆਂ ਦੇ ਨਾਲ ਹੇਠਾਂ ਰਹਿੰਦੀ, ਉੱਪਰ ਵਾਲੇ ਕਮਰੇ ਮੈਂ ਕਿਰਾਏ 'ਤੇ ਦੇ ਦਿੱਤੇ। ਜਸਵੀਰ ਕਹਿੰਦੀ, ਹੁਣ ਤੁਸੀਂ ਕਿਤੇ ਵੀ ਨਹੀਂ ਜਾਓਗੇ। ਮੈਂ ਕਿਹਾ, ਹਰਲੀਨ ਕਿੰਨੀ ਵੱਡੀ ਹੋ ਗਈ ਆ, ਗਿਆਰਾਂ ਸਾਲ ਦੀ? ਜਸਵੀਰ ਕਹਿੰਦੀ, ਹਾਂ, ਵੱਡੀ ਤਾਂ ਹੋ ਗਈ ਆ। ਫਿਰ ਉਹ ਕਹਿੰਦੀ ਕਿ ਤੁਸੀਂ ਦੋ ਮੰਜ਼ਲੀ ਕੋਠੀ ਕਿਉਂ ਬਣਵਾਈ ਆ, ਆਪਣਾ ਕੰਮ ਧੰਦਾ ਸ਼ੁਰੂ ਕਰ ਲੈਂਦੇ।
ਮੈਂ ਕਿਹਾ ਕਿ ਤੂੰ ਤਾਂ ਜਾਣਦੀ ਆਂ, ਮੈਂ ਸਾਰੀ ਜ਼ਿੰਦਗੀ ਬਸ ਨੌਕਰੀ ਕੀਤੀ ਆ, ਮੈਂ ਬਿਜ਼ਨਸ ਨਹੀਂ ਕਰ ਸਕਦਾ। ਹਰ ਬੰਦਾ ਹਰ ਕੋਈ ਕੰਮ ਨਹੀਂ ਕਰ ਸਕਦਾ ਹੁੰਦਾ। ਇਸ ਲਈ ਮੈਂ ਸਿਰਫ਼ ਨੌਕਰੀ ਹੀ ਕਰ ਸਕਦਾ ਹਾਂ ਤੇ ਜੋ ਨੌਕਰੀ ਮੈਨੂੰ ਦੁਬਈ ਵਿੱਚ ਲੱਖਾਂ ਰੁਪਏ ਦੇ ਰਹੀ ਹੈ, ਉਹ ਮੈਨੂੰ ਇੱਥੇ ਕੁਝ ਵੀ ਨਹੀਂ ਦੇਵੇਗੀ। ਇਸ ਲਈ ਮੈਂ ਕੁਝ ਹੋਰ ਸੋਚ ਰਿਹਾ ਹਾਂ। ਜਸਵੀਰ ਨੇ ਮੇਰੇ ਵੱਲ ਹੈਰਾਨੀ ਨਾਲ ਵੇਖਿਆ ਤੇ ਉਹ ਕਹਿੰਦੀ, ਸੋਚ ਕੀ ਰਹੇ ਹੋ? ਮੈਂ ਕਿਹਾ, ਇਹੀ ਕਿ ਜੇ ਮੈਂ ਕੁਝ ਸਾਲ ਹੋਰ ਲਾ ਲਵਾਂ ਤਾਂ ਮੇਰੀ ਧੀ ਦਾ ਵਿਆਹ ਬਹੁਤ ਧੂਮ-ਧਾਮ ਨਾਲ ਹੋ ਜਾਏਗਾ। ਇਹ ਸੁਣ ਕੇ ਜਸਵੀਰ ਘਬਰਾ ਗਈ ਤੇ ਕਹਿੰਦੀ, ਮੈਂ ਹੁਣ ਤੁਹਾਨੂੰ ਨਹੀਂ ਜਾਣ ਦੇਣਾ। ਮੈਂ ਕਿਹਾ, ਸਮਝਿਆ ਕਰ, ਬੱਚਿਆਂ ਦੇ ਵਿਆਹ ਦਾ ਮਾਮਲਾ ਹੈ ਤੇ ਮੈਨੂੰ ਇਹ ਮੌਕਾ ਕਦੇ ਵੀ ਇੰਡੀਆ ਵਿੱਚ ਨਹੀਂ ਮਿਲੇਗਾ। ਹੁਣ ਤਾਂ ਮੈਨੂੰ ਤੈਨੂੰ ਪੈਸੇ ਵੀ ਨਹੀਂ ਭੇਜਣੇ ਪਿਆ ਕਰਨਗੇ। ਘਰ ਦੇ ਕਿਰਾਏ ਨਾਲ ਤੇਰਾ ਸਰ ਜਾਇਆ ਕਰੇਗਾ। ਇਸ ਦਾ ਕਿਰਾਇਆ ਤੈਨੂੰ ਆਉਂਦਾ ਰਹੇਗਾ। ਕੁਝ ਸਾਲਾਂ ਬਾਅਦ ਜਦੋਂ ਮੈਂ ਵਾਪਸ ਆਵਾਂਗਾ ਤਾਂ ਮੈਂ ਆਪਣੀ ਧੀ ਨੂੰ ਰਾਜਕੁਮਾਰੀ ਦੀ ਤਰ੍ਹਾਂ ਵਿਦਾ ਕਰਾਂਗਾ। ਸਾਰਾ ਪਿੰਡ ਵੇਖੇਗਾ ਕਿ ਸੁਰਜੀਤ ਨੇ ਆਪਣੀ ਧੀ ਦਾ ਵਿਆਹ ਕੀਤਾ ਹੈ। ਜਸਵੀਰ ਕਹਿੰਦੀ, ਮੈਂ ਕੁਝ ਨਹੀਂ ਜਾਣਦੀ, ਮੈਂ ਇੰਨੇ ਸਾਲ ਕਿਵੇਂ ਗੁਜ਼ਾਰੇ, ਇਹ ਮੈਂ ਹੀ ਜਾਣਦੀ ਹਾਂ। ਤੁਸੀਂ ਕਿਉਂ ਮੇਰਾ ਇਮਤਿਹਾਨ ਲੈ ਰਹੇ ਹੋ? ਪਰਮਾਤਮਾ ਆਪਣੀ ਕੁੜੀ ਦਾ ਵਿਆਹ ਖੁਦ ਕਰੇਗਾ, ਉਸ ਨੂੰ ਫਿਕਰ ਹੈ। ਫਿਰ ਪੁੱਤਰ ਵੀ ਤਾਂ ਵੱਡਾ ਹੋ ਕੇ ਕਮਾਏਗਾ। ਮੈਂ ਕਿਹਾ, ਇਸ ਨੂੰ ਵੀ ਪੈਸਿਆਂ ਦੀ ਜ਼ਰੂਰਤ ਹੈ। ਚੰਗੀ ਯੂਨੀਵਰਸਿਟੀ ਵਿੱਚ ਪੜ੍ਹੇਗਾ, ਚੰਗੇ ਕਾਲਜ ਵਿੱਚ ਪੜ੍ਹੇਗਾ ਤਾਂ ਹੀ ਇਸ ਨੂੰ ਚੰਗੀ ਨੌਕਰੀ ਮਿਲੇਗੀ। ਅਜੇ ਮੈਂ ਇੰਨੀ ਹਿੰਮਤ ਰੱਖਦਾ ਹਾਂ ਕਿ ਮਿਹਨਤ ਕਰ ਸਕਾਂ, ਪੈਸੇ ਕਮਾ ਸਕਾਂ, ਪਰ ਕੱਲ੍ਹ ਨੂੰ ਸ਼ਾਇਦ ਮੇਰੇ ਸਰੀਰ ਵਿੱਚ ਇੰਨੀ ਤਾਕਤ ਨਾ ਰਹੇ। ਉਸ ਸਮੇਂ ਪਛਤਾਉਣ ਨਾਲੋਂ ਚੰਗਾ ਹੈ ਕਿ ਅੱਜ ਹੀ ਕੁਝ ਪੈਸੇ ਇਕੱਠੇ ਕਰ ਲਵਾਂ, ਫਿਰ ਆਪਣੀ ਸਾਰੀ ਜ਼ਿੰਦਗੀ ਵਧੀਆ ਲੰਘੇਗੀ। ਜਦੋਂ ਆਪਣੇ ਬੱਚੇ
ਹੋ ਜਾਣਗੇ, ਹਰਲੀਨ ਦਾ ਵਿਆਹ ਹੋ ਜਾਵੇਗਾ ਤੇ ਮਨਵੀਰ ਚੰਗੀ ਨੌਕਰੀ ਕਰਨ ਲੱਗ ਜਾਏਗਾ, ਫਿਰ ਉਹ ਟਾਈਮ ਆਪਾਂ ਇਕੱਠੇ ਗੁਜ਼ਾਰਾਂਗੇ। ਸਾਰੀ ਜ਼ਿੰਦਗੀ ਇੱਕ ਦੂਜੇ ਦੇ ਨਾਲ ਗੁਜ਼ਾਰਾਂਗੇ। ਜਸਵੀਰ ਰੋਣ
ਗਈ ਤੇ ਕਹਿੰਦੀ, ਉਮਰ ਦਾ ਇੱਕ ਵੱਡਾ ਹਿੱਸਾ ਤੁਸੀਂ ਵਿਦੇਸ਼ ਵਿੱਚ ਗੁਜ਼ਾਰ ਦਿੱਤਾ ਤੇ ਇੱਕ ਹਿੱਸਾ ਹੁਣ ਤੁਸੀਂ ਹੋਰ ਗੁਜ਼ਾਰਨ ਜਾ ਰਹੇ ਹੋ। ਫਿਰ ਆਪਣੇ ਕੋਲ ਕੀ ਸਮਾਂ ਬਚਣਾ ਹੈ? ਬੁਢਾਪਾ? ਮੈਂ ਕਿਹਾ, ਤੂੰ ਜ਼ਿਆਦਾ ਸੋਚ ਰਹੀ ਆਂ, ਇਸ ਤਰ੍ਹਾਂ ਕੁਝ ਨਹੀਂ ਹੁੰਦਾ। ਦੇਖ, ਬੱਚਿਆਂ ਦੇ ਲਈ ਵੀ ਤਾਂ ਸੋਚਣਾ ਪੈਂਦਾ ਹੈ। ਇਨਸਾਨ ਆਪਣੇ ਲਈ ਉਦੋਂ ਤੱਕ ਸੋਚਦਾ ਹੈ ਜਦੋਂ ਤੱਕ ਇਕੱਲਾ ਹੁੰਦਾ ਹੈ। ਫਿਰ ਜਦੋਂ ਬੱਚੇ ਹੋ ਜਾਣ ਤਾਂ ਫਿਰ ਬੱਚਿਆਂ ਦੀਆਂ ਜ਼ਰੂਰਤਾਂ ਦਾ ਧਿਆਨ ਰੱਖਣਾ ਪੈਂਦਾ ਹੈ। ਮੈਂ ਇਹ ਨਹੀਂ ਚਾਹੁੰਦਾ ਕਿ ਮੇਰੇ ਬੱਚੇ ਕਿਸੇ ਵੀ ਚੀਜ਼ ਲਈ ਤਰਸਣ। ਜੇ ਹੁਣ ਆਪਾਂ ਬੱਚਿਆਂ ਦੀਆਂ ਖੁਸ਼ੀਆਂ ਦਾ ਖਿਆਲ ਰੱਖਾਂਗੇ ਤਾਂ ਉਹ ਬੁਢਾਪੇ ਵਿੱਚ ਆਪਣਾ ਖਿਆਲ ਰੱਖਣਗੇ। ਇਸ ਵਾਰ ਵੀ ਮੈਂ ਆਪਣੀ ਘਰਵਾਲੀ ਤੇ ਬੱਚਿਆਂ ਨੂੰ ਰੋਂਦਾ ਹੋਇਆ ਛੱਡ ਕੇ ਆਇਆ ਸੀ। ਹਰਲੀਨ ਨੂੰ ਬਹੁਤ ਪਿਆਰ ਨਾਲ ਸਮਝਾਇਆ ਕਿ ਆਪਣੀ ਮੰਮਾ ਦਾ ਖਿਆਲ ਰੱਖਣਾ। ਮਨਵੀਰ ਨੂੰ ਵੀ ਕਿਹਾ। ਦੋਨਾਂ ਦੀਆਂ ਅੱਖਾਂ ਵਿੱਚ ਹੰਝੂ ਸੀ। ਉਹ ਕਹਿੰਦੀ, ਨੌਂ ਸਾਲ ਬਹੁਤ ਜ਼ਿਆਦਾ ਹੁੰਦੇ ਆ ਡੈਡੀ। ਮੈਂ ਕਿਹਾ, ਬਸ ਜਦੋਂ ਮੈਂ ਆਵਾਂਗਾ।
ਫੇਰ ਬਹੁਤ ਸਾਰੀਆਂ ਖੁਸ਼ੀਆਂ ਲੈ ਕੇ ਆਵਾਂਗਾ, ਫਿਰ ਕਦੇ ਨਹੀਂ ਜਾਵਾਂਗਾ। ਤੇ ਨੌਂ ਸਾਲ ਬੜੇ ਔਖੇ ਸੀ, ਕਿਉਂਕਿ ਕਾਲੇ ਵਾਲ ਹੁਣ ਚਿੱਟੇ ਹੋਣ ਲੱਗ ਪਏ ਸੀ। ਹੁਣ ਤਾਂ ਜ਼ਿਆਦਾ ਕੰਮ ਕਰਨ ਵਿੱਚ ਮੈਂ ਥੱਕ ਜਾਂਦਾ ਸੀ। ਹੁਣ ਤਾਂ ਸਰੀਰ ਦਾ ਜੋੜ-ਜੋੜ ਦਰਦ ਕਰਦਾ ਸੀ। ਸ਼ੂਗਰ ਦਾ ਰੋਗੀ ਹੋ ਗਿਆ ਸੀ ਤੇ ਆਏ ਦਿਨ ਬਲੱਡ ਪ੍ਰੈਸ਼ਰ ਦੀ ਪ੍ਰੋਬਲਮ ਹੋਣ ਲੱਗੀ ਸੀ। ਮੈਂ ਬੁਢਾਪੇ ਵਿੱਚ ਪੈਰ ਰੱਖ ਚੁੱਕਿਆ ਸੀ, ਤਾਂ ਕਰਕੇ ਬਹੁਤ ਜ਼ਿਆਦਾ ਥੱਕ ਜਾਂਦਾ ਸੀ। ਦਿਲ ਚਾਹੁੰਦਾ ਸੀ ਕਿ ਬੱਸ ਆਰਾਮ ਕਰਾਂ। ਮੇਰੀ ਧੀ ਵੀਹ ਸਾਲਾਂ ਦੀ ਹੋ ਗਈ ਸੀ। ਅਸੀਂ ਤਾਂ ਉਸ ਦਾ ਰਿਸ਼ਤਾ ਮੇਰੇ ਕਹਿਣ ਤੇ ਹੀ ਮੇਰੇ ਇੱਕ ਅਮੀਰ ਦੋਸਤ ਦੇ ਨਾਲ ਤੈਅ ਕੀਤਾ ਸੀ। ਮਨਵੀਰ ਵੀ ਕਾਲਜ ਵਿੱਚ ਆ ਗਿਆ ਸੀ। ਇਸ ਦੇ ਇਲਾਵਾ ਛੋਟੀ-ਮੋਟੀ ਨੌਕਰੀ ਵੀ ਕਰਨ ਲੱਗਿਆ ਸੀ। ਮੇਰੇ ਦੋਨੇ ਬੱਚਿਆਂ ਨੇ ਬਹੁਤ ਮਿਹਨਤ ਕੀਤੀ ਤੇ ਹੁਣ ਮੈਂ ਆਪਣਾ ਬੁਢਾਪਾ ਆਰਾਮ ਨਾਲ ਗੁਜ਼ਾਰਨਾ ਚਾਹੁੰਦਾ ਸੀ। ਮੇਰੇ ਇੰਡੀਆ ਵਿੱਚ ਪੈਰ ਰੱਖਦੇ ਹੀ ਮੈਨੂੰ ਲੱਗਿਆ ਜਿਵੇਂ ਮੇਰੀ ਸਾਰੀ ਥਕਾਵਟ ਦੂਰ ਹੋ ਗਈ ਹੋਵੇ। ਜਿਵੇਂ ਹੀ ਮੈਂ ਏਅਰਪੋਰਟ ਤੋਂ ਬਾਹਰ ਨਿਕਲਿਆ ਤਾਂ ਮੇਰੀ ਨਜ਼ਰ ਇੱਕ ਬਜ਼ੁਰਗ ਮਾਤਾ ਤੇ ਪਈ। ਉਸ ਦੀਆਂ ਅੱਖਾਂ ਵਿੱਚ ਹੰਝੂ ਸੀ ਤੇ ਲੋਕ ਉਸ ਨੂੰ ਰੋੜੇ ਮਾਰ ਰਹੇ ਸੀ, ਪਰ ਉਹ ਹਰੇਕ ਦੇ ਅੱਗੇ ਹੱਥ ਜੋੜ ਰਹੀ ਸੀ ਕਿ ਰੱਬ ਦਾ ਵਾਸਤਾ, ਮੇਰੀ ਮਦਦ ਕਰ ਦਿਓ, ਪਰ ਸਾਰੇ ਲੋਕ ਉਸ ਨੂੰ ਪੈਰਾਂ ਨਾਲ ਠੋਕਰਾਂ ਮਾਰ ਰਹੇ ਸੀ। ਉਸ ਬਜ਼ੁਰਗ ਮਾਤਾ ਨੂੰ ਵੇਖ ਕੇ ਮੇਰੀਆਂ ਅੱਖਾਂ ਦੇ ਵਿੱਚ ਹੰਝੂ ਆਏ ਅਤੇ ਤਰਸ ਵੀ ਆਇਆ। ਜਿਵੇਂ ਹੀ ਮੈਂ ਜੇਬ ਵਿੱਚੋਂ ਕੁਝ ਪੈਸੇ ਕੱਢ ਕੇ ਉਸ ਵੱਲ ਕੀਤੇ ਤਾਂ ਉਹ ਮੈਨੂੰ ਹੰਝੂਆਂ ਭਰੀਆਂ ਅੱਖਾਂ ਨਾਲ ਵੇਖਣ ਲੱਗੀ ਤੇ ਕਹਿੰਦੀ, "ਇੰਨੇ ਨਹੀਂ ਚਾਹੀਦੇ, ਬਸ ਰੱਬ ਦਾ ਵਾਸਤਾ ਮੈਨੂੰ ਇੰਨੇ ਕੁ ਪੈਸੇ ਦੇ ਦਿਓ ਕਿ ਮੈਂ ਆਪਣੇ ਘਰ ਵਾਲੇ ਦਾ ਅੰਤਿਮ ਸੰਸਕਾਰ ਕਰ ਸਕਾਂ।" ਉਸ ਦੀ ਇੰਨੀ ਅਜੀਬ ਜਿਹੀ ਗੱਲ ਸੁਣ ਕੇ ਮੈਂ ਹੈਰਾਨ ਹੋ ਗਿਆ। ਮੈਂ ਸਮਝਿਆ ਨਹੀਂ, ਉਸ ਬਜ਼ੁਰਗ ਮਾਤਾ ਦੇ ਤਾਂ ਸਾਰੇ ਵਾਲ ਚਿੱਟੇ ਹੋਏ ਪਏ ਸੀ।
ਤੇ ਜੋ ਗੱਲ ਉਸਨੇ ਮੈਨੂੰ ਦੱਸੀ, ਪੈਰਾਂ ਹੇਠੋਂ ਜ਼ਮੀਨ ਨਿਕਲ ਗਈ। ਮੈਂ ਤਿੰਨ ਕਦਮ ਪਿੱਛੇ ਹਟ ਗਿਆ। ਮੈਂ ਸੋਚ ਵੀ ਨਹੀਂ ਸਕਦਾ ਸੀ ਕਿ ਇਸ ਉਮਰ ਵਿੱਚ ਇਹ ਬਜ਼ੁਰਗ ਔਰਤ ਇੰਨੀ ਬੇਵੱਸ ਹੋ ਸਕਦੀ ਆ ਕਿ ਆਪਣੇ ਮੂੰਹੋਂ ਇਹੋ ਜਿਹੀਆਂ ਗੱਲਾਂ ਕਹੇ। ਮੈਂ ਹੈਰਾਨ ਸੀ। ਉਹ ਬਜ਼ੁਰਗ ਔਰਤ ਹੱਥ ਜੋੜ ਕੇ ਰੋ ਰਹੀ ਸੀ, ਨਜ਼ਰਾਂ ਝੁਕਾ ਕੇ ਖੜ੍ਹੀ ਸੀ। ਕਿਤੋਂ ਵੀ ਇਹ ਨਹੀਂ ਲੱਗ ਰਿਹਾ ਸੀ ਕਿ ਉਹ ਝੂਠ ਬੋਲ ਰਹੀ ਆ ਜਾਂ ਫਿਰ ਉਹ ਡਰਾਮਾ ਕਰ ਰਹੀ ਆ। ਉਸਦੇ ਹੰਝੂ ਝੂਠੇ ਨਹੀਂ ਲੱਗ ਰਹੇ ਸੀ। ਮੈਂ ਖੁਦ ਅਠਾਰਾਂ ਸਾਲ ਮਜਬੂਰੀ ਤੇ ਬੇਬਸੀ ਨਾਲ
ਸੀ। ਸਾਹਮਣੇ ਵਾਲੇ ਦੀਆਂ ਅੱਖਾਂ ਵਿੱਚ ਬੇਬਸੀ ਨੂੰ ਮੈਂ ਮਹਿਸੂਸ ਕਰ ਸਕਦਾ ਸੀ। ਮੈਂ ਇੱਕ ਇਨਸਾਨ ਸੀ, ਪੱਥਰ ਨਹੀਂ ਸੀ। ਪਤਾ ਨਹੀਂ ਮੇਰੇ ਮਨ ਵਿੱਚ ਕੀ ਆਇਆ ਤੇ ਮੈਂ ਆਪਣੀ ਸਾਰੀ ਜਮ੍ਹਾਂ ਪੂੰਜੀ ਇੱਕ ਚੈੱਕ ਤੇ ਲਿਖ ਕੇ ਦੇ ਦਿੱਤੀ। ਉਸ ਬਜ਼ੁਰਗ ਔਰਤ ਨੂੰ ਚੈੱਕ ਫੜਾ ਦਿੱਤਾ, ਜਿਸ ਵਿੱਚ ਲੱਖਾਂ ਰੁਪਏ ਦੀ ਰਕਮ ਲਿਖੀ ਹੋਈ ਸੀ। ਉਹ ਕਹਿੰਦੀ ਕਿ ਇਹ ਤਾਂ ਮੇਰੀ ਜ਼ਰੂਰਤ ਤੋਂ ਬਹੁਤ ਜ਼ਿਆਦਾ ਨੇ। ਮੈਂ ਕਿਹਾ, ਕੋਈ ਗੱਲ ਨਹੀਂ, ਰੱਖ ਲਵੋ। ਮੈਂ ਇੰਨਾ ਕਹਿ ਕੇ ਬਿਲਕੁਲ ਖਾਲੀ ਹੱਥ ਆਪਣੇ ਘਰ ਵਾਪਸ ਆ ਗਿਆ। ਨੌਂ ਸਾਲ ਦੀ ਕਮਾਈ ਹੋਈ ਸਾਰੀ ਜਮ੍ਹਾਂ ਪੂੰਜੀ ਇੱਕ ਬਜ਼ੁਰਗ ਔਰਤ ਦੇ ਹੰਝੂਆਂ ਤੇ ਕੁਰਬਾਨ ਕਰਕੇ ਜਦੋਂ ਮੈਂ ਖਾਲੀ ਹੱਥ ਵਾਪਸ ਘਰੇ ਆਇਆ।
ਭਾਵੇਂ ਕਿ ਘਰੇ ਮੇਰੀ ਧੀ ਦਾ ਰਿਸ਼ਤਾ ਤੈਅ ਹੋ ਚੁੱਕਿਆ ਸੀ ਤੇ ਤਰੀਕ ਤੈਅ ਕੀਤੀ ਹੋਈ ਸੀ। ਵਿਆਹ ਦੇ ਕਾਰਡ ਤੱਕ ਵੀ ਛਪ ਚੁੱਕੇ ਸੀ। ਬਸ ਮੇਰੇ ਘਰਵਾਲੀ ਨੂੰ ਮੇਰਾ ਇੰਤਜ਼ਾਰ ਸੀ ਕਿ ਮੈਂ ਪੈਸੇ ਲੈ ਕੇ ਆਵਾਂ ਤੇ ਇੱਕ ਚੰਗਾ ਦਾਜ ਮੇਰੀ ਧੀ ਨੂੰ ਦਿੱਤਾ ਜਾਵੇ ਤੇ ਉਸ ਦਾ ਵਿਆਹ ਧੂਮ-ਧਾਮ ਨਾਲ ਕੀਤਾ ਜਾਵੇ। ਪਰ ਮੈਂ ਤਾਂ ਸਾਰੇ ਪੈਸੇ ਉਸ ਬਜ਼ੁਰਗ ਬੇਬਸ ਔਰਤ ਨੂੰ ਦੇ ਕੇ ਖਾਲੀ ਹੱਥ ਘਰ ਆ ਗਿਆ ਸੀ। ਪਹਿਲਾਂ ਤਾਂ ਮੇਰੇ ਘਰਵਾਲੀ ਤੇ ਬੱਚਿਆਂ ਨੇ ਮੇਰਾ ਵਧੀਆ ਤਰੀਕੇ ਨਾਲ ਸਵਾਗਤ ਕੀਤਾ, ਕਿਉਂਕਿ ਉਹਨਾਂ ਨੂੰ ਨਹੀਂ ਪਤਾ ਸੀ ਕਿ ਮੈਂ ਖਾਲੀ ਹੱਥ ਵਾਪਸ ਆਇਆ ਹਾਂ। ਜਸਵੀਰ ਕਹਿੰਦੀ ਕਿ ਵਿਆਹ 'ਚ ਤਾਂ ਬਹੁਤ ਘੱਟ ਦਿਨ ਰਹਿ ਗਏ ਨੇ, ਬਾਕੀ ਸਾਰੀਆਂ ਤਿਆਰੀਆਂ ਬਾਕੀ ਨੇ ਤੇ ਤੁਸੀਂ ਇਹ ਕਿਹਾ ਸੀ ਕਿ ਜਦੋਂ ਪੈਸੇ ਕੋਲ ਹੋਣਗੇ ਤਾਂ ਇੱਕ ਦਿਨ ਵਿੱਚ ਸਾਰਾ ਸਮਾਨ ਖਰੀਦ ਲਿਆ ਜਾਂਦਾ ਹੈ। ਤੁਹਾਨੂੰ ਪਤਾ ਹੈ ਕਿ ਮੁੰਡੇ ਵਾਲੇ ਕਿੰਨੇ ਅਮੀਰ ਨੇ, ਹਰ ਚੀਜ਼ ਉਹਨਾਂ ਦੇ ਹਿਸਾਬ ਨਾਲ ਹੋਣੀ ਚਾਹੀਦੀ ਆ। ਮੈਨੂੰ ਤਾਂ ਬਸ ਇਹੀ ਡਰ ਸੀ ਕਿ ਉਹਨਾਂ ਨੂੰ ਕਿਸੇ ਚੀਜ਼ ਦੀ ਕਮੀ ਨਾ ਲੱਗੇ, ਕੱਲ੍ਹ ਨੂੰ ਆਪਣੀ ਧੀ ਨੂੰ ਕੋਈ ਗੱਲ ਨਾ ਸੁਣਨੀ ਪਵੇ। ਮੈਂ ਖਾਲੀ ਅੱਖਾਂ ਨਾਲ ਅਤੇ ਖਾਲੀ ਹੱਥਾਂ ਨਾਲ ਜਸਵੀਰ ਨੂੰ ਵੇਖ ਰਿਹਾ ਸੀ, ਕਿਉਂਕਿ ਮੇਰੇ ਕੋਲ ਤਾਂ ਕੁਝ ਵੀ ਨਹੀਂ ਸੀ। ਮੇਰੀ ਧੀ ਦਾ ਇੱਜ਼ਤ ਨਾਲ ਹੋਣ ਵਾਲਾ ਵਿਆਹ ਸ਼ਾਇਦ ਰੁਕ ਸਕਦਾ ਹੈ, ਸ਼ਾਇਦ ਮੇਰੀ ਧੀ ਦਾ ਰਿਸ਼ਤਾ ਟੁੱਟ ਵੀ ਸਕਦਾ ਹੈ। ਪਤਾ ਨਹੀਂ ਮੈਂ ਇੱਦਾਂ ਕਿਉਂ ਕੀਤਾ ਸੀ। ਉਸ ਸਮੇਂ ਮੇਰੇ 'ਤੇ ਪਤਾ ਨਹੀਂ ਕਿਹੜਾ ਜਾਦੂ ਚੱਲ ਗਿਆ ਸੀ ਕਿ ਮੈਂ ਸਾਰਾ ਪੈਸਾ ਉਸ ਔਰਤ ਨੂੰ ਦੇ ਦਿੱਤਾ। ਆਪਣੀ ਨੌਂ ਸਾਲ ਦੀ ਅਣਥੱਕ ਮਿਹਨਤ ਨਾਲ ਕਮਾਇਆ ਹੋਇਆ ਪੈਸਾ ਮੈਂ ਇੱਕ ਪਲ ਵਿੱਚ ਦਾਨ ਕਰ ਦਿੱਤਾ, ਜਿਸ ਔਰਤ ਨੂੰ ਮੈਂ ਜਾਣਦਾ ਤੱਕ ਨਹੀਂ ਸੀ। ਮੈਨੂੰ ਇਹ ਵੀ ਨਹੀਂ ਪਤਾ ਸੀ ਕਿ ਉਹ ਸੱਚੀ ਹੈ ਜਾਂ ਝੂਠੀ। ਮੈਂ ਆਪਣਾ ਸਭ ਕੁਝ ਉਸ 'ਤੇ ਲੁਟਾ ਕੇ ਆ ਰਿਹਾ ਸੀ। ਸਮਝ ਨਹੀਂ ਆ ਰਿਹਾ ਸੀ ਕਿ ਆਪਣੇ ਘਰਵਾਲੀ ਨੂੰ ਕਿਵੇਂ ਦੱਸਾਂ ਕਿ ਮੈਂ ਕੀ ਕਰ ਦਿੱਤਾ। ਜਸਵੀਰ ਕਹਿੰਦੀ, ਤੁਸੀਂ ਚੁੱਪ ਕਿਉਂ ਹੋ? ਫਿਰ ਉਸਨੇ ਇੱਕ ਲਿਸਟ ਮੇਰੇ ਹੱਥ ਵਿੱਚ ਫੜਾਈ ਤੇ ਕਹਿੰਦੀ, ਇਹ ਸਾਰਾ ਸਮਾਨ ਹਰਲੀਨ ਦੇ ਸਹੁਰੇ ਘਰ ਜਾਣਾ ਤੇ ਹਰਲੀਨ ਕਹਿ ਰਹੀ ਸੀ ਕਿ ਪਾਪਾ ਵਧੀਆ ਫਰਨੀਚਰ ਚਾਹੀਦਾ, ਹਰ ਇੱਕ ਚੀਜ਼ ਮੇਰੇ ਸਹੁਰਿਆਂ ਦੇ ਹਿਸਾਬ ਨਾਲ ਹੋਣੀ ਚਾਹੀਦੀ ਆ, ਮਹਿੰਗੀ ਚਾਹੀਦੀ ਆ ਤੇ ਤੁਹਾਡੀ ਧੀ ਨੇ ਤਾਂ ਸੋਨੇ ਦਾ ਇੱਕ ਸੈੱਟ ਵੀ ਪਸੰਦ ਕਰ ਲਿਆ ਹੈ। ਜਸਵੀਰ ਮੈਨੂੰ ਦੱਸ ਰਹੀ ਸੀ ਤੇ ਮੈਂ ਪਰੇਸ਼ਾਨ ਹੋ ਕੇ ਉਸ ਵੱਲ ਵੇਖ ਰਿਹਾ ਸੀ। ਉਹ ਕਹਿੰਦੀ, ਜਦੋਂ ਦੇ ਤੁਸੀਂ ਆਏ ਹੋ ਚੁੱਪ-ਚੁੱਪ ਹੀ ਹੋ, ਕੀ ਗੱਲ ਆ, ਕੁਝ ਤਾਂ ਦੱਸੋ। ਮੈਂ ਕਿਹਾ, ਜਸਵੀਰ, ਉਹ ਸਾਰੇ ਪੈਸੇ ਮੈਂ ਇੱਕ ਬਜ਼ੁਰਗ ਔਰਤ ਨੂੰ ਦੇ ਦਿੱਤੇ। ਉਹ ਵਿਚਾਰੇ ਬਹੁਤ ਮਜਬੂਰ ਸੀ। ਜੋ ਗੱਲ ਉਸਨੇ ਮੈਨੂੰ ਕਹੀ, ਉਹ ਕੋਈ ਔਰਤ ਉਸ ਉਮਰ ਵਿੱਚ ਨਹੀਂ ਕਰ ਸਕਦੀ। ਜਸਵੀਰ ਤਾਂ ਮੈਨੂੰ ਹੈਰਾਨੀ ਨਾਲ ਵੇਖੇ ਜਾ ਰਹੀ ਸੀ। ਕਹਿੰਦੀ, ਤੁਹਾਨੂੰ ਇੱਕ ਔਰਤ ਨੇ ਕਿਹਾ ਤੇ ਤੁਸੀਂ ਆਪਣੀ ਸਾਰੀ ਜਮ੍ਹਾਂ ਪੂੰਜੀ ਉਸ ਨੂੰ ਦੇ ਦਿੱਤੀ? ਤੁਸੀਂ ਨੌਂ ਸਾਲ ਦੀ ਮਿਹਨਤ ਨਾਲ ਕਮਾਏ ਪੈਸੇ ਇੱਕ ਔਰਤ ਨੂੰ ਦੇ ਦਿੱਤੇ? ਤੁਹਾਡੀ ਧੀ ਦਾ ਵਿਆਹ ਹੈ, ਆਪਾਂ ਉਹਨਾਂ ਨੂੰ ਕੀ ਜਵਾਬ ਦੇਵਾਂਗੇ? ਮੁੰਡੇ ਵਾਲਿਆਂ ਦੀਆਂ ਫਰਮਾਇਸ਼ਾਂ ਦੀ ਲਿਸਟ ਤੁਹਾਡੇ ਹੱਥ ਵਿੱਚ ਹੈ। ਕਿਵੇਂ ਕਿਵੇਂ ਹੋਵੇਗਾ ਇੰਨੇ ਪੈਸਿਆਂ ਦਾ ਇੰਤਜ਼ਾਮ? ਆਹ ਕੀ ਕਰ ਦਿੱਤਾ ਤੁਸੀਂ? ਸੁਰਜੀਤ, ਆਪਣੀ ਸਾਰੀ ਜਮ੍ਹਾਂ ਪੂੰਜੀ ਤੁਸੀਂ ਇੱਕ ਔਰਤ ਨੂੰ ਦੇ ਦਿੱਤੀ, ਜਿਸ ਬਾਰੇ ਤੁਹਾਨੂੰ ਕੁਝ ਪਤਾ ਵੀ ਨਹੀਂ। ਆਪਣੀ ਇੱਜ਼ਤ ਤਾਂ ਮਿੱਟੀ 'ਚ ਮਿਲ ਜਾਏਗੀ ਨਾ।
ਜਸਵੀਰ ਪਰੇਸ਼ਾਨ ਹੋ ਕੇ ਰੋਣ ਲੱਗ ਪਈ ਤੇ ਮੈਂ ਬਿਲਕੁਲ ਚੁੱਪ ਜਿਹਾ ਹੋ ਗਿਆ। ਸ਼ਾਇਦ ਜਜ਼ਬਾਤਾਂ ਵਿੱਚ ਵਹਿ ਕੇ ਮੈਂ ਇਹ ਸਾਰਾ ਕੁਝ ਕਰ ਦਿੱਤਾ ਸੀ। ਇਹ ਮੈਂ ਕੀ ਕਰ ਦਿੱਤਾ? ਮੈਨੂੰ ਆਪਣੇ ਕੀਤੇ ਤੇ ਕੁਝ ਅਫ਼ਸੋਸ ਹੋਣ ਲੱਗਿਆ। ਅਗਲੇ ਦਿਨ ਹੀ ਮੇਰਾ ਦੋਸਤ ਤੇ ਉਸਦੀ ਪਤਨੀ ਸਾਡੇ ਘਰ ਆਏ ਮੈਨੂੰ ਮਿਲਣ ਤੇ ਫਿਰ ਕਹਿਣ ਲੱਗੇ, ਮੈਂ ਤਾਂ ਆਪਣੇ ਮੁੰਡੇ ਨੂੰ ਕਹਿ ਦਿੱਤਾ ਹੈ ਕਿ ਤੇਰਾ ਸਹੁਰਾ ਦੁਬਈ ਤੋਂ ਆਇਆ ਹੈ, ਤੈਨੂੰ ਦਾਜ ਵਿੱਚ ਗੱਡੀ ਤਾਂ ਜ਼ਰੂਰ ਦੇਵੇਗਾ, ਉਸਦੇ ਲਈ ਤਾਂ ਕੋਈ ਵੱਡੀ ਗੱਲ ਨਹੀਂ ਆ। ਗੱਲਾਂ-ਗੱਲਾਂ ਵਿੱਚ ਉਸਨੇ ਇੱਕ ਹੋਰ ਫਰਮਾਇਸ਼ ਕਰ ਦਿੱਤੀ। ਮੈਂ ਪਰੇਸ਼ਾਨ ਸੀ ਕਿ ਹੁਣ ਮੈਂ ਕੀ ਕਰਾਂ, ਮੈਂ ਕਿੱਥੋਂ ਇੰਨੇ ਪੈਸੇ ਲੈ ਕੇ ਆਵਾਂ, ਮੇਰੇ ਕੋਲ ਤਾਂ ਕੁਝ ਵੀ ਨਹੀਂ ਸੀ। ਮੈਂ ਬਹੁਤ ਪਰੇਸ਼ਾਨ ਸੀ। ਜਸਵੀਰ ਮੈਨੂੰ ਬੁਰਾ-ਭਲਾ ਕਹਿਣ ਲੱਗੀ ਕਿ ਮੈਂ ਅਠਾਰਾਂ ਸਾਲ ਕੱਲੀ ਨੇ ਕੱਟੇ ਤੇ ਤੁਸੀਂ ਮੈਨੂੰ ਇਹ ਕਹਿ ਕੇ ਗਏ ਸੀ ਕਿ ਹਰਲੀਨ ਦੇ ਵਿਆਹ ਲਈ ਪੈਸੇ ਕਮਾਉਣ ਜਾ ਰਿਹਾ ਹਾਂ ਤੇ ਹੁਣ ਤੁਸੀਂ ਸਾਰੇ ਪੈਸੇ ਇੱਕ ਔਰਤ ਦੇ ਹੰਝੂਆਂ ਤੇ ਲੁਟਾ ਦਿੱਤੇ। ਤੁਸੀਂ ਆਪਣੀ ਧੀ ਬਾਰੇ ਕੁਝ ਨਹੀਂ ਸੋਚਿਆ, ਤੁਸੀਂ ਮੇਰੇ ਬਾਰੇ ਨਹੀਂ ਸੋਚਿਆ, ਲੱਖਾਂ ਰੁਪਏ ਉਸਨੂੰ ਦੇ ਕੇ ਆ ਗਏ। ਕੀ ਲੱਗਦੀ ਸੀ ਉਹ ਤੁਹਾਡੀ? ਮੈਂ ਤਾਂ ਪਹਿਲਾਂ ਹੀ ਸ਼ਰਮਿੰਦਾ ਸੀ। ਮੈਂ ਕਿਹਾ, ਮੈਂ ਪਤਾ ਕਰਦਾ ਹਾਂ ਉਸ ਔਰਤ ਦਾ ਘਰ ਕਿੱਥੇ ਹੈ। ਉਹ ਕਹਿੰਦੀ, ਹੁਣ ਕਿਵੇਂ ਪਤਾ ਲੱਗੇਗਾ? ਜੇ ਕੋਈ ਵਜ੍ਹਾ ਹੋਵੇਗੀ ਤਾਂ ਹੀ ਉਸਦੇ ਘਰ ਵਾਲਿਆਂ ਨੇ ਉਸਨੂੰ ਧੱਕੇ ਮਾਰ ਕੇ ਬਾਹਰ ਕੱਢਿਆ ਹੋਵੇਗਾ, ਤਾਂ ਹੀ ਲੋਕ ਉਸਨੂੰ ਰੋੜੇ ਵੀ ਮਾਰ ਰਹੇ ਸੀ ਤੇ ਤੁਸੀਂ ਸਾਰੇ ਪੈਸੇ ਉਸਨੂੰ ਦੇ ਦਿੱਤੇ। ਆਖਰ ਕੋਈ ਤਾਂ ਵਜ੍ਹਾ ਹੋਵੇਗੀ ਨਾ, ਜਿਹੜਾ ਲੋਕ ਉਸਦੀ ਮਦਦ ਕਰਨ ਲਈ ਤਿਆਰ ਨਹੀਂ ਸੀ। ਇੱਥੇ ਤਾਂ ਕਿੰਨੀਆਂ ਹੀ ਬਜ਼ੁਰਗ ਔਰਤਾਂ ਨੇ ਜੋ ਸੜਕ ਤੇ ਝੂਠ ਬੋਲ ਕੇ ਆਪਣੇ ਪਤੀ ਨੂੰ ਬਿਮਾਰ ਕਰ ਦਿੰਦੀਆਂ ਨੇ ਤੇ ਕਦੇ ਬੱਚਿਆਂ ਨੂੰ ਕੋਈ ਚੰਦਰੀ ਬਿਮਾਰੀ ਬਣਾ ਦਿੰਦੀਆਂ ਨੇ ਤੇ ਲੋਕਾਂ ਤੋਂ ਪੈਸੇ ਮੰਗਦੀਆਂ ਨੇ। ਇਹ ਸਭ ਝੂਠੇ ਲੋਕ ਆਪਣੀ ਝੂਠੀ ਕਹਾਣੀ ਸੁਣਾ ਕੇ ਪੈਸੇ ਮੰਗਦੇ ਨੇ ਤੇ ਤੁਸੀਂ ਆਪਣੀ ਸਾਰੀ ਜਮ੍ਹਾਂ ਪੂੰਜੀ ਉਸਨੂੰ ਦੇ ਦਿੱਤੀ। ਮੈਨੂੰ ਇਹ ਦੱਸੋ ਕਿ ਹੁਣ ਮੇਰੀ ਧੀ ਦਾ ਕੀ ਹੋਵੇਗਾ? ਕਾਰਡ ਛਪ ਚੁੱਕੇ ਨੇ ਤੇ ਲੋਕ ਕੀ ਕਹਿਣਗੇ? ਮੈਂ ਖੁਦ ਪਰੇਸ਼ਾਨ ਸੀ। ਹੁਣ ਤਾਂ ਉਸਦਾ ਸਹੁਰਾ ਮੈਨੂੰ ਇੱਕ ਹੋਰ ਫਰਮਾਇਸ਼ ਦੱਸ ਕੇ ਚਲਾ ਗਿਆ ਸੀ ਕਿ ਉਸਦੇ ਮੁੰਡੇ ਨੂੰ ਗੱਡੀ ਚਾਹੀਦੀ ਹੈ। ਮੈਂ ਸੋਚਾਂ ਵਿੱਚ ਪੈ ਗਿਆ ਕਿ ਹੁਣ ਮੈਂ ਕੀ ਕਰਾਂ? ਮੇਰੇ ਲਈ ਇੰਨੇ ਪੈਸੇ ਕਮਾਉਣੇ ਸੌਖੇ ਨਹੀਂ ਸੀ। ਪਤਾ ਨਹੀਂ ਮੈਂ ਇਹ ਸਭ ਕੁਝ ਕਿਉਂ ਕਰ ਦਿੱਤਾ। ਮੈਂ ਦੁਬਾਰਾ ਉਸੇ ਸੜਕ ਤੇ ਆ ਗਿਆ ਜਿੱਥੇ ਉਹ ਬਜ਼ੁਰਗ ਔਰਤ ਪੈਸੇ ਮੰਗ ਰਹੀ ਸੀ ਤੇ ਲੋਕਾਂ ਤੋਂ ਉਸਦਾ ਅਤਾ-ਪਤਾ ਪੁੱਛਿਆ, ਪਰ ਕਿਸੇ ਨੂੰ ਕੁਝ ਵੀ ਨਹੀਂ ਪਤਾ ਸੀ। ਦੂਜੇ ਪਾਸੇ ਮੇਰੀ ਧੀ ਦੇ ਵਿਆਹ ਦੇ ਦਿਨ ਨੇੜੇ ਆ ਰਹੇ ਸੀ। ਮੈਂ ਦਿਮਾਗੀ ਪਰੇਸ਼ਾਨੀ ਵਿੱਚੋਂ ਗੁਜ਼ਰ ਰਿਹਾ ਸੀ। ਹੁਣ ਤੱਕ ਨਾ ਤਾਂ ਮੈਂ ਕੋਈ ਦਾਜ ਦਾ ਸਮਾਨ ਖਰੀਦਿਆ ਸੀ ਤੇ ਨਾ ਹੀ ਕੋਈ ਤਿਆਰੀ ਸ਼ੁਰੂ ਕੀਤੀ ਸੀ। ਫਿਰ ਇੱਕ ਦਿਨ ਮੈਨੂੰ ਉਸ ਔਰਤ ਦੇ ਘਰ ਦਾ ਪਤਾ ਲੱਗਿਆ। ਇੱਕ ਬਸਤੀ ਵਿੱਚ ਉਸਦਾ ਘਰ ਸੀ। ਜਦੋਂ ਮੈਂ ਉਸਦੇ ਘਰ ਦਾ ਦਰਵਾਜ਼ਾ ਖੜਕਾਇਆ ਤਾਂ ਉਸੇ ਔਰਤ ਨੇ ਦਰਵਾਜ਼ਾ ਖੋਲ੍ਹਿਆ ਤੇ ਉਹ ਮੈਨੂੰ ਵੇਖ ਕੇ ਬਹੁਤ ਖੁਸ਼ ਹੋਈ। ਕਹਿੰਦੀ, ਪੁੱਤ, ਤੇਰੇ ਪੈਸੇ ਨਾਲ ਮੈਂ ਆਪਣੇ ਲਈ ਇਹ ਘਰ ਖਰੀਦ ਲਿਆ। ਹੁਣ ਮੈਂ ਇੱਥੇ ਇੱਜ਼ਤ ਅਤੇ ਆਰਾਮ ਨਾਲ ਰਹਿੰਦੀ ਹਾਂ ਤੇ ਉਹਨਾਂ ਪੈਸਿਆਂ ਵਿੱਚੋਂ ਕੁਝ ਪੈਸੇ ਬਚ ਗਏ ਸੀ।
ਮੈਂ ਤਾਂ ਲੋਕਾਂ ਦੇ ਘਰ ਵਿੱਚ ਕੰਮ ਕਰਕੇ ਆਪਣਾ ਢਿੱਡ ਭਰ ਰਹੀ ਸੀ। ਜੇ ਤੈਨੂੰ ਉਹ ਪੈਸੇ ਚਾਹੀਦੇ ਨੇ ਤਾਂ ਮੈਂ ਤੈਨੂੰ ਦੇ ਦਿੰਦੀ ਹਾਂ। ਪਰ ਉਹ ਤਾਂ ਕੁਝ ਕੁ ਲੱਖ ਸੀ, ਇੰਨੇ ਨਹੀਂ ਸੀ ਕਿ ਮੈਂ ਆਪਣੀ ਧੀ ਦਾ ਵਿਆਹ ਕਰ ਸਕਦਾ, ਉਸ ਨੂੰ ਦਾਜ ਦੇ ਸਕਦਾ। ਮੈਂ ਉਹ ਪੈਸੇ ਉਸ ਔਰਤ ਨੂੰ ਹੀ ਦੇ ਦਿੱਤੇ। ਉਹ ਔਰਤ ਝੂਠੀ ਨਹੀਂ ਸੀ, ਇਸ ਗੱਲ ਦਾ ਮੈਨੂੰ ਪਤਾ ਲੱਗ ਚੁੱਕਿਆ ਸੀ। ਮੈਂ ਇੱਕ ਲਾਵਾਰਸ ਮੁਰਦੇ ਦੇ ਲਈ ਪੈਸੇ ਦਿੱਤੇ ਸੀ, ਜਿਸ ਦੇ ਅੰਤਿਮ ਸੰਸਕਾਰ ਲਈ ਕੋਈ ਪੈਸੇ ਦੇਣ ਲਈ ਤਿਆਰ ਨਹੀਂ ਸੀ। ਫਿਰ ਇਹ ਕਿਵੇਂ ਮੁਮਕਿਨ ਸੀ ਕਿ ਪਰਮਾਤਮਾ ਮੇਰੀ ਇੱਜ਼ਤ ਨਾ ਰੱਖਦਾ। ਮੈਂ ਬੜਾ ਅਸੰਤੁਸ਼ਟ ਹੋ ਕੇ ਵਾਪਸ ਆ ਗਿਆ। ਮੇਰਾ ਕੀਤਾ ਗਿਆ ਪੁੰਨ ਸਹੀ ਜਗ੍ਹਾ ਤੇ ਲੱਗਿਆ ਸੀ, ਬਰਬਾਦ ਨਹੀਂ ਸੀ ਹੋਇਆ। ਮੇਰੀ ਤਾਂ ਰੂਹ ਕੰਬ ਗਈ ਸੀ ਜਦੋਂ ਉਸ ਔਰਤ ਨੇ ਇਹ ਕਿਹਾ ਕਿ ਮੇਰੇ ਘਰ ਵਾਲੇ ਦੇ ਅੰਤਿਮ ਸੰਸਕਾਰ ਲਈ ਮੇਰੇ ਕੋਲ ਪੈਸੇ ਨਹੀਂ ਹਨ। ਬੇਸ਼ੱਕ ਮੇਰੀ ਇੱਜ਼ਤ ਦਾ ਸੌਦਾ ਕਰ ਲਓ, ਮੇਰੇ ਨਾਲ ਰਾਤ ਗੁਜ਼ਾਰ ਲਓ, ਪਰ ਮੇਰੇ ਘਰ ਵਾਲੇ ਦੇ ਅੰਤਿਮ ਸੰਸਕਾਰ ਲਈ ਪੈਸੇ ਦੇ ਦਿਓ। ਇੱਕ ਬਜ਼ੁਰਗ ਔਰਤ ਆਪਣੀ ਜ਼ੁਬਾਨ ਤੋਂ ਇਹ ਕਿਸ ਤਰ੍ਹਾਂ ਬੇਬਸੀ ਨਾਲ ਕਹਿ ਸਕਦੀ ਆ? ਮੈਂ ਸਮਝ ਸਕਦਾ ਸੀ, ਮੈਂ ਔਰਤ ਦੀ ਇੱਜ਼ਤ ਤੇ ਚਾਦਰ ਪਾਈ ਸੀ। ਇਹ ਕਿਵੇਂ ਹੋ ਸਕਦਾ ਸੀ ਕਿ ਪਰਮਾਤਮਾ ਮੇਰੀ ਕੁੜੀ ਦੀ ਇੱਜ਼ਤ ਨਾ ਰੱਖਦਾ। ਜਸਵੀਰ ਬਹੁਤ ਪਰੇਸ਼ਾਨ ਸੀ। ਮੈਂ ਕਿਹਾ, ਪੁੰਨ ਬਹੁਤ ਸਹੀ ਜਗ੍ਹਾ ਤੇ ਕੰਮ ਆਇਆ ਹੈ। ਬੇਫ਼ਿਕਰ ਹੋ ਜਾ, ਪਰਮਾਤਮਾ ਆਪਣੀ ਮਦਦ ਜ਼ਰੂਰ ਕਰੇਗਾ। ਪਰ ਵਿਆਹ ਦੇ ਦਿਨ ਜਿਵੇਂ ਹੀ ਨੇੜੇ ਆ ਰਹੇ ਸੀ ਤਾਂ ਮੇਰਾ ਦੋਸਤ ਅਤੇ ਉਸ ਦੀ ਪਤਨੀ ਸਾਡੇ ਘਰ ਆਏ ਤੇ ਕਹਿਣ ਲੱਗੇ ਕਿ ਤੁਸੀਂ ਅਜੇ ਤੱਕ ਦਾਜ ਦਾ ਸਮਾਨ ਸਾਡੇ ਘਰ ਕਿਉਂ ਨਹੀਂ ਭੇਜਿਆ? ਸਾਡੇ ਤਾਂ ਰਿਸ਼ਤੇਦਾਰ ਵੀ ਆ ਗਏ ਨੇ ਤੇ ਪੁੱਛ ਰਹੇ ਨੇ ਕਿ ਅਜੇ ਤੱਕ ਕੁੜੀ ਦਾ ਸਮਾਨ ਕਿਉਂ ਨਹੀਂ ਆਇਆ। ਤਾਂ ਮੈਂ ਕਿਹਾ ਕਿ ਮੇਰੇ ਕੋਲ ਦੇਣ ਦੇ ਲਈ ਕੁਝ ਵੀ ਨਹੀਂ ਆ, ਸਿਵਾਏ ਆਪਣੀ ਧੀ ਹਰਲੀਨ ਦੇ। ਵੈਸੇ ਵੀ ਜੋ ਆਪਣੀ ਕੁੜੀ ਦੇ ਦੇਵੇ, ਆਪਣੇ ਜਿਗਰ ਦਾ ਟੁਕੜਾ ਕੱਢ ਕੇ ਦੇ ਦੇਵੇ, ਸਾਹਮਣੇ ਵਾਲੇ ਨੂੰ ਉਸ ਤੋਂ ਇਲਾਵਾ ਕੁਝ ਮੰਗਣਾ ਵੀ ਨਹੀਂ ਚਾਹੀਦਾ। ਇਹ ਸੁਣ ਕੇ ਉਹ ਦੋਨੋਂ ਪਤੀ-ਪਤਨੀ ਬਹੁਤ ਗੁੱਸੇ ਹੋਏ। ਉਹ ਹਰਲੀਨ ਦਾ ਰਿਸ਼ਤਾ ਤੋੜ ਕੇ ਚਲੇ ਗਏ। ਮੈਨੂੰ ਪਤਾ ਨਹੀਂ ਕਿਉਂ ਅਫ਼ਸੋਸ ਨਹੀਂ ਸੀ ਹੋ ਰਿਹਾ, ਪਰ ਜਸਵੀਰ ਰੋਣ ਲੱਗ ਗਈ ਸੀ ਕਿ ਤੁਹਾਡੇ ਪੁੰਨ ਨੇ ਤਾਂ ਸਾਨੂੰ ਬਰਬਾਦ ਕਰ ਦਿੱਤਾ। ਮੇਰੀ ਕੁੜੀ ਦੀ ਜ਼ਿੰਦਗੀ ਬਰਬਾਦ ਕਰ ਦਿੱਤੀ। ਮੈਂ ਬਿਲਕੁਲ ਚੁੱਪ ਹੋ ਗਿਆ ਸੀ। ਮੈਂ ਕੀ ਜਵਾਬ ਦਿੰਦਾ? ਕੁਝ ਦੇਰ ਬਾਅਦ ਮੇਰਾ ਇੱਕ ਹੋਰ ਦੋਸਤ ਆਇਆ ਤੇ ਕਹਿ ਰਿਹਾ ਸੀ ਕਿ ਉਸਨੇ ਆਪਣੇ ਮੁੰਡੇ ਦਾ ਰਿਸ਼ਤਾ ਤੇਰੀ ਕੁੜੀ ਨਾਲ ਤੋੜ ਦਿੱਤਾ ਹੈ। ਮੈਂ ਕਿਹਾ, ਹਾਂ, ਕਿਉਂਕਿ ਉਸ ਨੂੰ ਧੀ ਨਹੀਂ ਦਾਜ ਚਾਹੀਦਾ ਸੀ ਕਿ ਮੇਰੇ ਕੋਲ ਇੰਨੇ ਪੈਸੇ ਨਹੀਂ ਕਿ ਮੈਂ ਉਹਨਾਂ ਨੂੰ ਦਾਜ ਦੇ ਸਕਾਂ। ਉਹ ਕਹਿੰਦਾ, ਮੈਨੂੰ ਤੇਰੀ ਧੀ ਪਸੰਦ ਹੈ, ਮੈਂ ਚਾਹੁੰਦਾ ਹਾਂ ਕਿ ਮੈਂ ਆਪਣੇ ਪੁੱਤਰ ਨਾਲ ਉਸ ਦਾ ਵਿਆਹ ਕਰਾਂ ਤੇ ਮੇਰਾ ਵੱਡਾ ਮੁੰਡਾ ਵੀ ਵਿਦੇਸ਼ ਵਿੱਚ ਕੰਮ ਕਰਦਾ ਹੈ, ਉਹ ਉੱਥੇ ਹੀ ਰਹਿੰਦਾ ਹੈ। ਮੈਂ ਸ਼ੁਰੂ ਤੋਂ ਹੀ ਤੇਰੀ ਧੀ ਦਾ ਰਿਸ਼ਤਾ ਆਪਣੇ ਪੁੱਤਰ ਲਈ ਮੰਗਣਾ ਚਾਹੁੰਦਾ ਸੀ, ਪਰ ਉਸ ਤੋਂ ਪਹਿਲਾਂ ਹੀ ਬਲਦੇਵ ਨੇ ਆਪਣੇ ਮੁੰਡੇ ਲਈ ਹਰਲੀਨ ਦਾ ਰਿਸ਼ਤਾ ਮੰਗ ਲਿਆ ਸੀ।
ਦੇਖ, ਸਾਨੂੰ ਦਾਜ ਨਹੀਂ ਚਾਹੀਦਾ, ਤੇਰੀ ਕੁੜੀ ਬਹੁਤ ਚੰਗੀ ਹੈ ਤੇ ਸਾਊ ਹੈ। ਮੈਨੂੰ ਤੇ ਮੇਰੇ ਮੁੰਡੇ ਨੂੰ ਦਾਜ ਨਹੀਂ ਚਾਹੀਦਾ, ਕਿਉਂਕਿ ਉਸਨੇ ਵਿਆਹ ਦੇ ਬਾਅਦ ਆਪਣੇ ਘਰਵਾਲੀ ਨੂੰ ਵਿਦੇਸ਼ ਲੈ ਕੇ ਜਾਣਾ ਹੈ। ਜੇ ਤੈਨੂੰ ਠੀਕ ਲੱਗੇ ਤਾਂ ਮੇਰਾ ਬੇਟਾ ਇੰਡੀਆ ਆਇਆ ਹੋਇਆ ਹੈ ਸਾਡੇ ਘਰੇ ਤੇ ਵਿਆਹ ਵੀ ਉਸੇ ਦਿਨ ਹੋਵੇਗਾ ਜਿਸ ਦਿਨ ਤੇਰੀ ਧੀ ਦਾ ਵਿਆਹ ਪੱਕਾ ਕੀਤਾ ਹੋਇਆ ਸੀ। ਤੈਨੂੰ ਕੋਈ ਵੀ ਖਰਚਾ ਕਰਨ ਦੀ ਲੋੜ ਨਹੀਂ ਆ। ਮੇਰਾ ਬੇਟਾ ਬਹੁਤ ਪੈਸਾ ਕਮਾਉਂਦਾ ਹੈ ਤੇ ਸਾਡੇ ਕੋਲ ਪਰਮਾਤਮਾ ਦਾ ਦਿੱਤਾ ਬਹੁਤ ਕੁਝ ਹੈ। ਸਾਰਾ ਇੰਤਜ਼ਾਮ ਅਸੀਂ ਆਪੇ ਕਰ ਲਵਾਂਗੇ। ਫਿਰ ਉਸੇ ਤਰੀਕ ਤੇ ਮੇਰੀ ਧੀ ਹਰਲੀਨ ਦਾ ਵਿਆਹ ਇੱਕ ਬਹੁਤ ਚੰਗੇ ਮੁੰਡੇ ਨਾਲ ਹੋ ਗਿਆ, ਜੋ ਬਲਦੇਵ ਦੇ ਮੁੰਡੇ ਤੋਂ ਵੀ ਜ਼ਿਆਦਾ ਸੋਹਣਾ ਤੇ ਸਮਝਦਾਰ ਸੀ। ਸਭ ਤੋਂ ਵੱਧ ਕੇ ਉਹ ਸ਼ਰੀਫ ਸੀ ਤੇ ਲਾਲਚੀ ਵੀ ਨਹੀਂ ਸੀ। ਮੇਰੀ ਹਰਲੀਨ ਆਪਣੇ ਘਰੋਂ ਇੱਜ਼ਤ ਨਾਲ ਵਿਦਾ ਹੋ ਕੇ ਗਈ ਤੇ ਮੈਂ ਬਹੁਤ ਖੁਸ਼ ਸੀ। ਜਸਵੀਰ ਤਾਂ ਸੋਚ-ਸੋਚ ਕੇ ਹੈਰਾਨ ਸੀ। ਉਹ ਕਹਿੰਦੀ, ਮੈਨੂੰ ਤਾਂ ਵਿਸ਼ਵਾਸ ਹੀ ਨਹੀਂ ਆਉਂਦਾ ਕਿ ਕਦੇ ਕੋਈ ਇਸ ਤਰ੍ਹਾਂ ਦਾ ਵੀ ਹੋ ਸਕਦਾ ਹੈ। ਮੈਂ ਕਿਹਾ, ਕਿਸੇ ਦੇ ਸਿਰ ਤੇ ਇੱਜ਼ਤ ਦਾ ਹੱਥ ਰੱਖੋ ਤਾਂ ਪਰਮਾਤਮਾ ਆਪਣੀ ਇੱਜ਼ਤ ਬਚਾ ਲੈਂਦਾ ਹੈ। ਦੇਖ ਲਾ, ਇਸ ਤਰ੍ਹਾਂ ਹੀ ਹੋਇਆ ਹੈ। ਤਾਂ ਦੋਸਤੋ, ਕਦੇ ਵੀ ਕੀਤਾ ਗਿਆ ਪੁੰਨ ਜਾਂ ਦਾਨ ਵਿਅਰਥ ਨਹੀਂ ਜਾਂਦਾ। ਆਪਾਂ ਨੂੰ ਇੱਕ ਨਾ ਇੱਕ ਦਿਨ ਉਸ ਦਾ ਫਲ ਜ਼ਰੂਰ ਮਿਲਦਾ ਹੈ। ਕਿਵੇਂ ਲੱਗੀ ਤੁਹਾਨੂੰ ਆਪਣੀ ਕਹਾਣੀ, ਤੁਸੀਂ comment ਕਰਕੇ ਜ਼ਰੂਰ ਦੱਸਣਾ। ਕਹਾਣੀ ਸੁਣਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।